ਤੁਨੂੰ ਪਤਾ ਹੀ ਹੋਵੇਗਾ ਕਿ ਬੀਤੇ ਐਤਵਾਰ ਨੂੰ ਸ਼ੰਭੂ ਬਾਰਡਰ ਤੇ ਚੱਲ ਰੇ ਤਰਨੇ ਦੇ ਵਿੱਚ ਜੰਮ ਕੇ ਹੰਗਾਮਾ ਹੋਇਆ ਦਵਾਇ ਕੀਤਾ ਜਾ ਰਿਹਾ ਸੀਗਾ ਪਹਿਲਾਂ ਕਿ ਅੰਬਾਲਾ ਸਾਈਡ ਤੋਂ ਕੁਝ ਵਪਾਰੀ ਤੇ ਕੁਝ ਦੁਕਾਨਦਾਰ ਇਕੱਠੇ ਹੋ ਕੇ ਤਰਨੇ ਵਾਲੀ ਥਾਂ ਤੇ ਪਹੁੰਚੇ ਜਿੱਥੇ ਉਹਨਾਂ ਨੇ ਕਿਸਾਨਾਂ ਨੂੰ ਇਹ ਤਰ੍ਹਾਂ ਚੁੱਕਣ ਦੀ ਗੱਲ ਕਹੀ ਜਿਸ ਤੋਂ ਬਾਅਦ ਗੱਲਬਾਤ ਵੱਧ ਗਈ ਉੱਥੇ ਗਾਲੀ ਗਲੋਚ ਤੱਕ ਵੀ ਗੱਲ ਆਈ ਪਰ ਮਸਲਾ ਜਿਹੜਾ ਕਿਸੇ ਤਰੀਕੇ ਨਾਲ ਨਿਜਠ ਲੈ ਗਿਆ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਕੇ ਦਾਵਾ ਕੀਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਰਾਲ ਕਨੌਰ ਨੇ ਇਹ ਸਾਰਾ ਕੁਝ ਛੜਜੰਤਰ ਰਚਿਆ ਕਿਉਂਕਿ ਨਜਾਇਜ਼ ਮਾਈਨਿੰਗ ਤੇ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਇਸ ਤਰ੍ਹਾਂ ਦੇ ਕਰਕੇ ਰੁਕ ਗਏ ਨੇ ਜਿਸ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਾਰੀਆਂ ਗੱਲਾਂ ਸਮਝਾਣੇ ਆ ਫਿਰ ਕੁਝ ਤਕਰੀਰਾਂ ਜਿਹੜੀਆਂ ਨੇ ਆਪੋ ਆਪਣੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਸ਼ੰਭੂ ਮੋਰਚਾ ਕੀ ਤਾਰਪੀਡੋ ਕਰਨ ਦੀ ਕੋਸ਼ਿਸ਼ ਹੈ ਇਹ ਸਭ ਤੋਂ ਵੱਡਾ ਸਵਾਲ ਕਰੀਬ 5 ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਇਹ ਤਰਨਾ ਚੱਲ ਰਿਹਾ ਹੈ 13 ਫਰਵਰੀ ਤੋਂ ਸ਼ੰਭੂ ਬਾਰਡਰ ਤੇ ਇਹ ਕਿਸਾਨਾਂ ਦਾ ਤਰਨਾ ਜਾਰੀ ਹੈ ਕੇਂਦਰ ਦੇ ਖਿਲਾਫ ਕਿਸਾਨਾਂ ਦਾ ਇਹ ਪ੍ਰਦਰਸ਼ਨ ਚੱਲ ਰਿਹਾ ਹੈ ਐਤਵਾਰ ਨੂੰ ਮੋਰਚੇ ਤੇ ਜੰਮ ਕੇ ਹੰਗਾਮਾ ਹੋਇਆ ਕਿਸਾਨਾਂ ਨੇ ਤਸਵੀਰਾਂ ਜਾਰੀ ਕਰਕੇ ਆਮ ਆਦਮੀ ਪਾਰਟੀ ਤੇ ਵੀ ਸਵਾਲ ਚੁੱਕੇ ਨੇ ਆਪ ਵਿਧਾਇਕ ਗੁਰਲਾਲ ਕਨੌਰ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਗੁਰਲਾਲ ਕਨੌਰ ਭਾਜਪਾ ਨਾਲ ਮਿਲ ਕੇ ਆंदोलਨ ਨੂੰ ਤਾਰਪੀਡੋ ਕਰ ਰਿਹਾ ਹੈ ਇਹ ਪੰਦੇਰ ਸਾਹਿਬ ਦਾ ਦਾਵਾ ਹੈ ਕਿਸਾਨਾਂ ਨੂੰ ਪੰਦੇਰ ਅੰਦੋਲਨ ਕਾਰਨ ਕੱਗਰ ਤੇ ਨਹੀਂ ਹੋ ਰਹੀ ਨਜਾਇਜ਼ ਮਾਈਨਿੰਗ ਤਾਂ ਕਰਕੇ ਸਭ ਤੋਂ ਵੱਡਾ ਦੁੱਖ ਇਹਨਾਂ ਨੂੰ ਸਤਾ ਰਿਹਾ ਹੈ ਬੀਤੇ ਦਿਨੀ ਸਟੇਜ ਤੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਦਾਵਾ ਤਾਂ ਇਹ ਕਰਨੇ ਕਿ ਕੁਝ ਸਿਆਸੀ ਲੋਕਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੈ ਜਿਸ ਕਰਕੇ ਸਭ ਕੁਝ ਕੀਤਾ ਜਾ ਰਿਹਾ ਹੈ ਜਦਕਿ ਦੂਜੀ ਤਰ੍ਹਾਂ ਇਹ ਕਹਿ ਰਹੀ ਹੈ ਕਿ ਆਮ ਜਿਹੜੇ ਲੋਕ ਨੇ ਜਿਹੜੇ ਅੰਬਾਲਾ ਸਾਈਡ ਦੇ ਨੇ ਜਿਹੜੇ ਹਰਿਆਣਾ ਸਾਈਡ ਦੇ ਵਪਾਰੀ ਨੇ ਦੁਕਾਨਦਾਰ ਨੇ ਉਹ ਬਹੁਤ ਦੁਖੀ ਨੇ ਉਹਨਾਂ ਨੇ ਆ ਕੇ ਸਭ ਕੁਝ ਕੀਤਾ ਉਹਨਾਂ ਨੇ ਇਹ ਕਿਹਾ ਕਿ ਇੱਥੋਂ ਹਟਾਇਆ ਜਾਵੇ ਮੋਰਚਾ 5 ਮਹੀਨੇ ਹੋ ਗਏ ਨੇ ਤੁਹਾਡੇ ਮੋਰਚੇ ਨੇ ਜਿਸ ਕਰਕੇ ਆਮ ਜਨ ਜੀਵਨ ਬੁਰੀ ਤਰ੍ਹਾਂ ਦੇ ਨਾਲ ਬੁਖਲਾ ਗਿਆ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਵਪਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਇਸ ਕਰਕੇ ਇਸ ਮੋਰਚੇ ਨੂੰ ਚੁੱਕਿਆ ਜਾਵੇ ਇਹ ਵਖ ਵਖ ਤਰਕ ਨੇ ਜਿਹੜੇ ਲੌਜੀਕ ਜਿਹੜੇ ਨੇ ਉਹ ਸੁਣ ਲਓ ਫਿਰ ਅੱਗੇ ਵੱਧਦੇ ਐ ਐਮਐਲਏ ਗੁਰਲਾਲ ਘਨੌਰ ਨੇ ਮੋਹਨ ਕੇਂਦਰ ਨਾਲ ਰਲ ਕੇ ਮੋਰਚਾ ਚਕਾਉਣ ਦੀਆਂ ਸ਼ਾਸ਼ਾਵਾਂ ਵਿੱਚ ਰੁੱਝੇ ਹੋਏ ਨੇ ਅੰਬਾਰੇ ਤੋਂ ਕਪੜਾ ਮਾਰਕੀਟ ਤੋਂ ਤੇ ਇੱਥੇ ਆਪਣੇ ਕੁਝ ਲੋਕਲ ਗੁੰਡਿਆਂ ਨੂੰ ਨਾਲ ਲਿਆ ਕੇ ਉਹਨਾਂ ਨੇ ਇਸ ਮੋਰਚੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੀ ਹੈ ਉਹਨਾਂ ਦਾ ਮਕਸਦ ਘੂੜ ਦਿਵਾਉਣਾ ਨਹੀਂ ਉਹਨਾਂ ਦਾ ਮਕਸਦ ਧਰਮਾਂ ਚ ਕੋਣਾ ਜਿਨ੍ਹਾਂ ਦੀਆਂ ਬੀਜਪੀ ਨਾਲ ਤਾਰਾ ਜੁੜੀਆਂ ਹੋਈਆਂ ਨੇ ਇਹਨਾਂ ਨੇ ਕਰਕੇ ਹੋ ਕੇ ਸਟੇਜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ 131 ਦਿਨ ਹੋ ਗਏ ਤਕਰੀਬਨ 23 ਦਿਨ ਮੋਰਚਾ ਚੱਲਦੇ ਨੂੰ ਜਿਹਦੇ ਚ ਅੱਜ ਤੱਕ ਕੋਈ ਇੱਥੇ ਹੁੱਲੜ ਵਜ ਨਹੀਂ ਕਿਸੇ ਨੇ ਕਰੀ ਕੁਝ ਨਹੀਂ ਸ਼ਾਦਮਈ ਚੱਲ ਰਹੇ ਅੰਦੋਲਨ ਕੋ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਪਹੁੰਚਾਣੇ ਕੀ ਅਗਰ ਸਰਕਾਰ ਦੀ ਏਜੰਸੀਆਂ ਪਾਲਿਸੀ ਕੋਈ ਨੀਤੀ ਕਰਨੇ ਦਾ ਪ੍ਰਯਾਸ ਕਰਨਗੀ ਤਾਂ ਉਸ ਦਾ ਖਮਿਆਦਾ ਸਰਕਾਰ ਕੋ ਭੁਗਤਣਾ ਪਵੇਗਾ ਹੂੰ ਸੋ ਇਹ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਦਾ ਐਲਾਨ ਇਹ ਨਾ ਕੀਤਾ ਹੈ ਔਰ ਕਿਸਾਨਾਂ ਦਾ ਇਹ ਦਾਵਾ ਹੈ ਕਿ ਇਹ ਜੋ ਕੁਝ ਵੀ ਕੀਤਾ ਜਾ ਰਿਹਾ ਹੈ ਇਹਦੇ ਪਿੱਛੇ ਪੋਲਿਟਿਕਲ ਪਾਵਰਸ ਜੁੜੀਆਂ ਹੋਈਆਂ ਨੇ ਕੁਝ ਰਾਜਨੀਤਿਕ ਲੋਕ ਜੁੜੇ ਹੋਏ ਨੇ ਪਰ ਇੱਕ ਗੱਲ ਤਾਂ ਬਿਲਕੁਲ ਸਾਫ਼ ਹੈ ਕਿ ਇਸ ਮੋਰਚੇ ਦੇ ਕਰਕੇ ਜਨਜੀਵਨ ਪ੍ਰਭਾਵਿਤ ਹੋਇਆ ਵਪਾਰੀ ਪ੍ਰਭਾਵਿਤ ਹੋਏ ਨੇ ਵਪਾਰ ਪ੍ਰਭਾਵਿਤ ਹੋਇਆ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ ਪਰ ਕਿਸਾਨਾਂ ਦਾ ਜਿਹੜਾ ਆਪਣਾ ਦਾਵਾ ਹੈ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ ਇੱਕ ਘੱਗਰ ਦੇ ਵਿੱਚ ਔਰ ਇੱਕ ਘੱਗਰ ਦੇ ਵਿੱਚ ਨਜਾਇਜ਼ ਮਾਈਨਿੰਗ ਇਸ ਰੂਟ ਰਾਹੀਂ ਹੁੰਦੀ ਸੀ ਔਰ ਇਹ ਰੂਟ ਤੇ ਲੱਗਿਆ ਹੋਇਆ ਧਰਨਾ ਹੁਣ ਧਰਨਾ ਲੱਗਿਆ ਹੁਣ ਕਰਕੇ ਇਹ ਰੂਟ ਹੋ ਗਿਆ ਬੰਦ ਇਸ ਕਰਕੇ ਕੁਝ ਸਿਆਸੀ ਲੋਕ ਨੇ ਜਿਹੜੇ ਜਿਹਦੇ ਵਿੱਚ ਉਹਨਾਂ ਨੇ ਸਿੱਧਾ-ਸਿੱਧਾ ਆਮ ਆਦਮੀ ਪਾਰਟੀ ਦੇ ਆਗੂ ਦਾ ਇਲਜ਼ਾਮ ਲਗਾਇਆ ਵਿਦਾਇਕ ਤੇ ਗੁਰਲਾਲ ਕਨੌਰ ਤੇ ਕਿ ਉਹ ਇਹ ਸਭ ਕੁਝ ਕਰ ਰਿਹਾ ਹੈ ਕਿੰਨਾ ਕੁ ਸਹੀ ਹੈ ਕਿੰਨਾ ਕੁ ਗਲਤ ਹੈ ਇਹ ਆਪਾਂ ਦੇਖਾਂਗੇ ਜਾ ਕੇ ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮਜੀਦ ਸਿੰਘ ਰਾਏ ਸਾਹਿਬ ਜੁੜੇ ਹੋਏ ਨੇ ਪ੍ਰਧਾਨ ਨੇ ਬੀਕੇਯੂ ਦੁਆਬਾ ਦੇ ਰਕੇਸ਼ ਅਗਰਵਾਲ ਸਾਹਿਬ ਮੌਜੂਦ ਨੇ ਸਕੱਤਰ ਨੇ ਡੇਰਾ ਬਸੀ ਇੰਡਸਟਰੀ ਦੇ ਕਿਉਂਕਿ ਇਹ ਵੀ ਦਾਵਾ ਕੀਤਾ ਜਾ ਰਿਹਾ ਹੈ ਜੇ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਇੰਡਸਟਰੀ ਪ੍ਰਭਾਵਿਤ ਹੋਈ ਹੈ ਤਾਂ ਸ਼ੰਭੂ ਪਾਊਡਰ ਦੇ ਨਿੜ ਤੇੜ ਦੀ ਪੰਚ ਵਿੱਚ ਜਿਸ ਵਿੱਚ ਡੇਰਾ ਬਸੀ ਵੀ ਹੈ ਜਿਹਦੇ ਵਿੱਚ ਰਾਜਪੁਰਾ ਵੀ ਹੈ ਜਿਹਦੇ ਵਿੱਚ ਅੰਬਾਲਾ ਵੀ ਹੈ ਇੱਥੋਂ ਦੇ ਲੋਕ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ ਬਾਕੀ ਲੋਕ ਤਾਂ ਹੋ ਹੀ ਰਹੇ ਨੇ ਪ੍ਰਭਾਵਿਤ ਤਾਂ ਸ਼ੁਰੂਆਤ ਰਾਏ ਸਾਹਿਬ ਤੁਹਾਡੇ ਤੋਂ ਹੀ ਕਰ ਲੈਣੇ ਆ ਰਾਏ ਸਾਹਿਬ ਦਾਵਾ ਜਿਹੜਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਹੈ ਉਹ ਵੱਖਰਾ ਹੈ ਜਿਹੜਾ ਉਧਰੋਂ ਦਾਵਾ ਆਇਆ ਉਹ ਵੱਖਰਾ ਹੈ ਉਹ ਕਹਿੰਦੇ ਨੇ ਕਿ ਹੁਣ ਆਮ ਲੋਕ ਨੇ ਜਿਹੜੇ ਉਹ ਦੁਖੀ ਹੋ ਚੁੱਕੇ ਨੇ ਤੁਹਾਡੇ ਮੋਰਚੇ ਤੋਂ ਉਹ ਦੁਖੀ ਹੋ ਚੁੱਕੇ ਨੇ ਧਰਨੇ ਪ੍ਰਦਰਸ਼ਨ ਤੋਂ ਉਹ ਦੁਖੀ ਹੋ ਚੁੱਕੇ ਨੇ ਉਹਨਾਂ ਦਾ ਵਪਾਰ ਜਿਹੜਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਪਰ ਤੁਸੀਂ ਕਹਿ ਰਹੇ ਹੋ ਕਿ ਇਹਦੇ ਪਿੱਛੇ ਕੁਝ ਪੋਲਿਟਿਕਲ ਲੋਕਾਂ ਦੀ ਸਾਜ਼ਿਸ਼ ਹੈ ਰਾਈ ਸਾਹਿਬ ਮੇਰੀ ਆਵਾਜ਼ ਆ ਰਹੀ ਹੈ ਚਲੋ ਦੁਬਾਰਾ ਪੈਚ ਕਰਦੇ ਹਾਂ ਉਹਨਾਂ ਦਾ ਸਿਗਨਲ ਮੈਨੂੰ ਲੱਗਦਾ ਟੁੱਟ ਗਿਆ ਦੁਬਾਰਾ ਪੈਚ ਕਰਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸੋ ਤੁਹਾਨੂੰ ਯਾਦ ਕਰਾ ਦਈਏ ਦਰਸ਼ਕਾਂ ਨੂੰ ਜਨਰਲ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਦਾ ਇਹ ਮੋਰਚਾ ਲੱਗਿਆ ਹੋਇਆ ਉਦੋਂ ਇਹ ਦਾਵਾ ਕੀਤਾ ਜਾ ਰਿਹਾ ਸੀਗਾ ਜੋ ਕੇਂਦਰ ਦੇ ਵਿੱਚ ਸਰਕਾਰ ਸੀ ਉਦੋਂ ਦੋ ਚਾਰ ਮੀਟਿੰਗਾਂ ਵੀ ਹੋਈਆਂ ਪਰ ਇਹ ਮੀਟਿੰਗਾਂ ਦੇ ਵਿੱਚ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜ ਪਾਈ ਉਸ ਤੋਂ ਬਾਅਦ ਕੋਡ ਆਫ ਕੰਡਕਟ ਲੱਗਿਆ ਤਰਨਾ ਉਦਾਂ ਦਾ ਉਦਾਂ ਰਿਹਾ ਲੋਕਾਂ ਨੇ ਬੜਾ ਇਹ ਸੋਚਿਆ ਸੀਗਾ ਕਿ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸਾਇਤਰਨਾ ਖਤਮ ਹੋ ਜਾਏਗਾ ਕਿਉਂਕਿ ਮੁਲਕ ਦਾ ਵਿੱਚ ਕੋਈ ਸਰਕਾਰ ਨਹੀਂ ਹੈ ਪਰ ਹੁਣ ਇਹ ਮੋਰਚਾ ਜਦੋਂ ਨਹੀਂ ਚੁੱਕਿਆ ਗਿਆ ਤਾਂ ਦਾਵਾ ਇਹ ਵੀ ਕੀਤਾ ਗਿਆ ਕਿ ਜਿਹੜੀ ਨਵੀਂ ਬਣੇਗੀ ਸਰਕਾਰ ਉਹਨਾਂ ਕੇ ਡਿਮਾਂਡ ਰੱਖਾਂਗੇ ਹੁਣ ਨਵੀਂ ਸਰਕਾਰ ਵੀ ਬਣ ਗਈ ਗੱਲਬਾਤ ਦਾ ਦੌਰ ਹਲੇ ਵੀ ਸ਼ੁਰੂ ਨਹੀਂ ਹੋ ਰਿਹਾ ਕਿਸੇ ਤਰੀਕੇ ਦੀ ਕੋਈ ਜਿਹੜਾ ਡੈਡਲੌਕ ਹੈ ਉਹ ਟੁੱਟਣ ਦੇ ਕਿਤੇ ਪਾਸੇ ਕੋਈ ਚਾਂਸਸ ਨਜ਼ਰ ਨਹੀਂ ਆ ਰਹੇ ਸੋ ਹੁਣ ਵੱਡਾ ਸਵਾਲ ਇਹ ਹੈ ਕਿ ਇਹ ਤਰਨਾ ਇਦਾਂ ਹੀ ਕਿੰਨਾ ਚਿਰ ਚੱਲਦਾ ਰਹੇਗਾ ਜਿਸ ਦੇ ਨਾਲ ਆਮ ਲੋਕ ਤਾ ਪ੍ਰਭਾਵਿਤ ਹੋ ਹੀ ਰਹੇ ਨੇ ਆਮ ਜਨ ਜੀਵਨ ਦਾ ਪ੍ਰਭਾਵਿਤ ਹੋ ਹੀ ਰਿਹਾ ਸੋ ਜਿੱਥੇ ਤੱਕ ਦਾਵਾ ਆਮ ਜਨ ਜੀਵਨ ਦਾ ਜਿਹੜੇ ਕਿਸਾਨ ਨੇ ਉਹ ਕਹਿੰਦੇ ਨੇ ਕਿ ਆਮ ਲੋਕ ਸਾਡੇ ਨਾਲ ਨੇ ਦੂਜੀ ਤਰ੍ਹਾਂ ਜਿਹੜੀ ਜਿਹੜੀ ਉੱਥੇ ਇਕੱਠੀ ਹੋਈ ਸੀ ਉਹ ਕਹਿੰਦੀ ਕਿ ਦੇਖੋ ਸਾਡਾ ਤਾਂ ਬਿਜ਼ਨਸ ਖਤਮ ਹੋ ਗਿਆ ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣੀਆਂ ਨੇ ਅਗਰਵਾਲ ਸਾਹਿਬ ਕੋਲ ਚਲਦੇ ਆਂ ਅਗਰਵਾਲ ਸਾਹਿਬ ਜਿਹੜਾ ਇਹ ਤਰਨਾ ਲੱਗਿਆ ਹੋਇਆ ਇਹ ਇਹਦੇ ਵਿੱਚ ਤਾਂ ਕੋਈ ਰਾਏ ਨਹੀਂ ਹੈ ਕਿ ਥੋੜਾ ਜਿਹਾ ਫਰਕ ਤਾਂ ਪਿਆ ਆਮ ਜਨ ਜੀਵਨ ਵੀ ਪ੍ਰਭਾਵਿਤ ਹੋਇਆ ਚਲੋ ਮੇਨਾ ਰਾਏ ਸਾਹਿਬ ਦੁਆਰਾ ਆਗੇ ਨੇ ਗਰਵਲ ਸਾਹਿਬ ਜੇ ਤੁਸੀਂ ਕੋ ਤਾਂ ਮੈਂ ਰਾਏ ਸਾਹਿਬ ਤੋਂ ਇੱਕ ਰਿਐਕਸ਼ਨ ਪਹਿਲਾਂ ਲੈਣਾ ਚਾਹੁੰਦਾ ਮੈਂ ਫਿਰ ਤੁਹਾਡੇ ਕੋਲ ਆਣਾ ਰਾਏ ਸਾਹਿਬ ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ ਆ ਰਹੀ ਜੀ ਨਹੀਂ ਰਾਏ ਸਾਹਿਬ ਮੇਰਾ ਬੜਾ ਸਿੰਪਲ ਸਵਾਲ ਹੈ ਸਟੀਕ ਜਿਹਾ ਸਵਾਲ ਹੈ ਤੁਹਾਡਾ ਤਰਨਾ ਲੱਗਿਆ ਹੋਇਆ ਲੰਬਾ ਸਮਾਂ ਹੋ ਗਿਆ ਕਿਸੇ ਤਰ੍ਹਾਂ ਦਾ ਡੈਡਲੌਕ ਟੁੱਟਦਾ ਹੋਇਆ ਨਜ਼ਰ ਨਹੀਂ ਆ ਰਿਹਾ ਜਿਹੜੇ ਲੋਕ ਤੁਹਾਡਾ ਤਰਨਾ ਚਕਾਣ ਦੇ ਲਈ ਆਏ ਉਹ ਕਹਿੰਦੇ ਨੇ ਜੋ ਦਾਵਾ ਕੀਤਾ ਜਾ ਰਿਹਾ ਹੈ ਉਹ ਦੁਕਾਨਦਾਰ ਸੀਗੇ ਜਿਹੜੇ ਇਸ ਧਰਨੇ ਤੋਂ ਦੁਖੀ ਨੇ ਉਹਨਾਂ ਦਾ ਕੰਮ ਤੰਦਾ ਠੱਪ ਹੋ ਕੇ ਰਹਿ ਗਿਆ ਪਰ ਕਿਸਾਨਾਂ ਗੋਵਲੋਂ ਦਾਵਾ ਕੀਤਾ ਜਾ ਰਹਾ ਗੁਰਲਾਲ ਕਨੌਰ ਦਾ ਨਾਮ ਲੈ ਕੇ ਕਿ ਘੱਗਰ ਰਾਹੀਂ ਮਾਈਨਿੰਗ ਹੁੰਦੀ ਸੀ ਤਾਂ ਉਹ ਮਾਈਨਿੰਗ ਰੁਕ ਗਈ ਹੈ ਤਕਨੌਰ ਸਾਹਿਬ ਗੁਰਲਾਲ ਕਨੌਰ ਨੇ ਜਿਹੜੇ ਇਹ ਸਭ ਕੁਝ ਕਰਾ ਰਹੇ ਨੇ ਦੇਖੋ ਹਰਪ੍ਰੀਤ ਜੀ ਇਸ ਪੱਛ ਸ਼ਬਦ ਵਿੱਚ ਮੈਂ ਕਹਾਂਗਾ ਹਾਂ ਕਿ ਸੜਕ ਤੇ ਅਸੀਂ ਰੋਕੀ ਨਹੀਂ ਹੋਈ ਪਹਿਲੀ ਗੱਲ ਤੇ ਹੈ ਜੀ ਕਿ ਕੱਟ ਭਈ ਜਿਹੜਾ ਉਹ ਆਬਜੈਕਸ਼ਨ ਲਾਉਂਦੇ ਸਾਡੇ ਤੇ ਕਿਉਂਕਿ ਅੱਜ ਤੋਂ 20 25 ਦਿਨ ਪਹਿਲਾਂ ਕਨੌਰੀ ਬਾਰਡਰ ਤੇ ਵਪਾਰੀ ਵਰਗ ਅੰਬਾਲੇ ਤੋਂ ਆਇਆ ਸਾਡਾ ਮੀਟਿੰਗ ਹੋਈ ਮੈਂ ਮੌਜੂਦ ਸੀ ਵਿੱਚ ਢੱਲੇਵਾਲ ਸਾਹਿਬ ਸੀਗੇ ਸਾਡੇ ਨੂੰ ਲੌਂਗਵਾਲ ਸਾਹਿਬ ਵੀ ਕਈ ਸਾਥੀ ਮੌਜੂਦ ਸੀਗੇ ਇਹਨਾਂ ਨੇ ਜੇ ਕੱਲ ਉਸ ਦਿਨ ਵਪਾਰੀ ਵਰਗ ਨੇ ਸਾਨੂੰ ਆਖੀ ਕਿ ਜੀ ਉਹ ਸਰਕਾਰ ਕਹਿੰਦੀ ਆ ਵੀ ਸੜਕ ਅਸੀਂ ਖੋਲ ਦਿੰਨੇ ਹਾਂ ਤੇ ਤੁਸੀਂ ਕਿਸਾਨਾਂ ਤੋਂ ਲਿਖਾ ਕੇ ਦਿਓ ਵੀ ਉਹ ਅੱਗੇ ਨਹੀਂ ਵਧਣਗੇ ਅਸੀਂ ਕੀ ਵੀ ਦੇਖੋ ਸੜਕ ਤਾਂ ਅਸੀਂ ਸਾਈਡ ਦੀ ਖੋਲਣੀ ਕਹਿੰਦੇ ਆ ਅਸੀਂ ਤਾਂ ਆਪਣੀ ਰਾਜਧਾਨੀ ਨੂੰ ਜਾਣਾ ਚਾਹੁੰਦੇ ਆ ਅਸੀਂ ਕਿਵੇਂ ਲਿਖ ਕੇ ਦੇ ਦਈਏ ਤੁਸੀਂ ਸੜਕ ਖਲਾ ਅਸੀਂ ਤੁਹਾਡੇ ਨਾਲ ਆ ਅਸੀਂ ਸੜਕ ਰੋ ਦੂਜੀ ਗੱਲ ਜਦੋਂ ਹੁਣੇ ਸਾਡੀ ਸਾਡੇ ਕੋਲ ਸਵਾਲ ਤਾਂ ਹੈ ਨਾ ਸਵਾਲ ਤਾਂ ਹੈ ਨਾ ਕਿ ਜੇ ਉਹ ਬੈਰੀਕਾਡ ਹਟਾ ਦਿੰਦੋਂ ਤਾਂ ਤੁਸੀਂ ਫਿਰ ਦਿੱਲੀ ਵੱਲ ਕੁਝ ਕਰ ਲਓਗੇ ਉਹ ਉਹ ਕਰਨਾ ਨਹੀਂ ਚਾਹਦੇ ਨਹੀਂ ਹਰਪ੍ਰੀਤ ਜੀ ਅਸੀਂ ਅਸੀਂ ਕਿਸੇ ਹੋਰ ਮੁੱਦੇ ਕੋਈ ਇਹ ਕੰਦੇ ਕਿ ਤੁਸੀਂ ਤਰਨਾ ਚੁੱਕੋ ਉਸ ਤੋਂ ਬਾਅਦ ਇਹ ਬੈਰੀਕਾਡ ਖੋਲਣਗੇ ਨਹੀਂ ਹਰਪ੍ਰੀਤ ਜੀ ਅਸੀਂ ਹੋਰ ਦੇਸ਼ ਦੇ ਵਸਨੀਕ ਆਪਣੀ ਰਾਜਤਾਨੀ ਜਾ ਕੇ ਆਪਣੀਆਂ ਮੰਗਾਂ ਨਹੀਂ ਰੱਖ ਸਕਦੇ ਜਾਂ ਤਾਂ ਸਾਨੂੰ ਕਹਿ ਦੇਣ ਕਿ ਤੁਸੀਂ ਦੇਸ਼ ਦੇ ਕਹਣਾ ਦੇ ਦੇਣ ਕਿ ਤੁਸੀਂ ਇਹ ਦੇਸ਼ ਦੇ ਲੋਕ ਨਹੀਂ ਜਾਂ ਪੰਜਾਬ ਨੂੰ ਵੱਖਰਾ ਕਰ ਦੇਣਾ ਫੇ ਪੰਜਾਬ ਵੱਖਰਾ ਹੈ ਹਿੰਦੁਸਤਾਨੋਂ ਇਹਦੀ ਰਾਜਤਾਨੀ ਨਹੀਂ ਦਿੱਲੀ ਸੋ ਇਹ ਇਸ ਕਰਕੇ ਇਹ ਗੱਲ ਕਹਿਣੀ ਵੀ ਤੁਹਾਡੇ ਅੱਗੇ ਵਧਣਗੇ ਤੇ ਇਹਦਾ ਮਤਲਬ ਦਿੱਲੀ ਜਾਣਾ ਪੰਜਾਬ ਵਾਲੇ ਦਾ ਬੰਦ ਹੋ ਜਾਊਗਾ ਤੇ ਪੰਜਾਬ ਬਿਲਕੁਲ ਦਿੱਲੀ ਨਹੀਂ ਜਾਊਗਾ ਇਹ ਗੱਲਾਂ ਗਲਤ ਜਿਹੜੀਆਂ ਹੋ ਰਹੀਆਂ ਨਹੀਂ ਹੋਣੀਆਂ ਚਾਹੀਦੀਆਂ ਦੂਜੀ ਗੱਲ ਜਿਹੜੀ ਤੁਸੀਂ ਗੱਲ ਕਹੀ ਲੋਕ ਲੋਕ ਜਾਂ ਉਹ ਕੌਣ ਸੀਗੇ ਮੈਂ ਤੁਹਾਨੂੰ ਇਹ ਕਹ ਦੱਸ ਸਕਦਾ ਕਿ ਉਧਰੋਂ ਆਏ ਸੀਗੇ ਵਿਸ਼ਾਲ ਬੱਤਰਾ ਜੀ ਜੀ ਜਿਨ੍ਹਾਂ ਦੀਆਂ ਮੈਂ ਪਿਕਚਰ ਵਿਖਾ ਸਕਦਾ ਤੁਹਾਨੂੰ ਆ ਜਿਹੜਾ ਮੋਬਾਈਲ ਤੇ ਲਾਈਵ ਹੋਇਆ ਤੇ ਵਿੱਚ ਮੇਰੇ ਕੋ ਹੈਗੀਆਂ ਨੇ ਜਿਹੜੀਆਂ ਕਿ ਉੱਥੇ ਦੇ ਲੋਕਲ ਐਮਐਲਏ ਦੇ ਨਾਲ ਬੀਜੇਪੀ ਦੇ ਐਮਐਲਏ ਦੇ ਨਾਲ ਉਹ ਬਿਲਕੁਲ ਔਰ ਉਹ ਜਿਹੜਾ ਪਹਿਲਾਂ ਇਹਨਾਂ ਦਾ ਗ੍ਰਹਿ ਮੰਤਰੀ ਸੀਗਾ ਉਤੋਂ ਹਰਿਆਣੇ ਦਾ ਖੱਟਰ ਸਾਹਿਬ ਦੇ ਟਾਈਮ ਉਹਦੇ ਨਾਲ ਵੀ ਤਸਵੀਰਾਂ ਪੂਰੇ ਉਹ ਬੀਜੇਪੀ ਦੇ ਮਤਲਬ ਮੈਂਬਰ ਨੇ ਔਰ ਉਹ ਕਲੀਅਰ ਕੱਟ ਆਏ ਨੇ ਨਾਲ ਔਰ ਦੂਸਰੀ ਗੱਲ ਉਹੀ ਗੱਲ ਜਿਹੜੀ ਇਹਨਾਂ ਨੇ ਸਾਨੂੰ 1 ਮਹੀਨਾ ਪਹਿਲਾਂ ਆਕੀ ਸੀ ਵਪਾਰੀ ਵਰਗ ਨੇ ਉਹੀ ਗੱਲ ਸਾਡੇ ਲੋਕ ਆ ਕੇ ਸਾਨੂੰ ਕਹਿੰਦੇ ਆ ਵੀ ਤੁਸੀਂ ਜੀ ਲਿਖ ਕੇ ਦੇ ਦਿਓ ਅਸੀਂ ਕਹਿੰਦੇ ਤੁਸੀਂ ਕਿਹਨੂੰ ਮਿਲੇ ਕਹਿੰਦੇ ਜੀ ਅਸੀਂ ਨਹੀਂ ਮਿਲੇ ਜਿਹੜੇ ਹਰਿਆਣੇ ਵਪਾਰੀ ਆ ਉਹ ਮਿਲੇ ਸੀ ਡੀਸੀ ਸਾਹਿਬ ਨੂੰ ਉਹਨਾਂ ਨੇ ਕਿਆ ਲਖਾ ਕੇ ਦਿਓ ਇਹਦਾ ਮਤਲਬ ਉਹਦੇ ਪਿੱਛੇ ਕੌਣ ਹੋਇਆ ਵੀ ਸਾਡੇ ਲੋਕਾਂ ਦੇ ਸਾਡੇ ਲੋਕ ਆਪ ਤੇ ਜਾ ਕੇ ਨਹੀਂ ਮਿਲੇ ਅੱਛਾ ਫਿਰ ਜਿਹੜੇ ਸਾਡੇ ਲੋਕ ਵੀ ਆ ਉਹਨਾਂ ਦੇ ਵਿੱਚ ਵੀ ਮੈਂ ਦੱਸਾਂਗਾ ਪਹਿਲਾਂ ਉਹ ਆਏ 70 80 ਜਣੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਗੱਲ ਕਰਨ ਨਹੀਂ ਆਏ ਤਾਂ ਗਲ ਪੈਣਾ ਆ ਸਾਰੇ ਮੁੜ ਗਏ ਜੀ ਉਹ 30 ਕੁ ਜਣੇ 35 ਰਹਿ ਗਏ ਜਿਹਦੇ ਵਿੱਚੋਂ 15 20 ਜਣੇ ਅਲੀ ਅਣਦੇਸਾਨਾ ਤੇ 10 12 ਜਣੇ ਪੰਜਾਬ ਦੇ ਸੰ ਸਾਡੇ ਔਰ ਉਹ ਜਿਹੜੇ ਸਨ ਉਹਨਾਂ ਦੇ ਵਿੱਚ ਮੈਂ ਤੁਹਾਨੂੰ ਨਾਮ ਦੱਸ ਸਕਦਾ ਇੱਕ ਕਮੈਲ ਸਿੰਘ ਆ ਜਿਹੜਾ ਕੰਗਸਰਾਏ ਦਾ ਸਾਬਕਾ ਸਰਪੰਚ ਹੈ ਔਰ ਉਹ ਉਹਦਾ ਜਿਹੜਾ ਹੈਗਾ ਆ ਗੁਰਲਾਲ ਘਨੌਰ ਨਾਲ ਉਹਦੇ ਅچھے ਸੰਬੰਧ ਨੇ ਇਸ ਵੇਲੇ ਉਹਨਾਂ ਨਾਲ ਰਲ ਕੇ ਆਪਣੇ ਦੋ ਨੰਬਰ ਦੇ ਕੰਮ ਚਲਾਉਂਦੇ ਨੇ ਜਿਹੜੇ ਜੋ ਏਰੀਆ ਚ ਪਤਾ ਲੱਗ ਰਿਹਾ ਉਹ ਉਹ ਡਰੱਗ ਦਾ ਵੀ ਕੰਮ ਕਰਦੇ ਹੋਰ ਕਾਰੋਬਾਰ ਵੀ ਕਰਦੇ ਨੇ ਅੱਛਾ ਦੂਸਰੀ ਗੱਲ ਇੱਕ ਕਹੇਗਾ ਜੀ ਮਿੰਟੂ ਰਾਜਗੜ ਦਾ ਉਹਦਾ ਸਰਵਿਸ ਸਟੇਸ਼ਨ ਵੀ ਆ ਤੇ ਉਹਨਾਂ ਦੇ ਟਿੱਪਰ ਵੀ ਆ ਉਹਦੇ ਨਾਲ ਇੱਕ ਹੋਰ ਸਰਦਾਰ ਸਾਥੀ ਸੀ ਉਹਦਾ ਮੈਂ ਨਾਂ ਨਹੀਂ ਜਾਣਦਾ ਉਹ ਵੀ ਟਿੱਪਰਾਂ ਵਾਲੇ ਜਿਹੜਾ ਕਿ ਮਾਈਨਿੰਗ ਦਾ ਕੰਮ ਕਰਦੇ ਮੋٹے ਲੈਵਲ ਤੇ ਜਿਹਦਾ ਜਿਹੜਾ ਕਿ ਗੁਰਲਾਲ ਘਨੌਰ ਦਾ ਉਹਦੇ ਵਿੱਚ ਹਿੱਸਾ ਹੈ ਤੇ ਫਿਰ ਅਸੀਂ ਕਿਵੇਂ ਇਸ ਗੱਲ ਨੂੰ ਉੱਚ ਖਿਲਾ ਸਕਦੇ ਆ ਕਿ ਇਹਦੇ ਪਿੱਛੇ ਬੀਜੇਪੀ ਦਾ ਐਮਐਲਏ ਪਲੱਸ ਪੰਜਾਬ ਵਾਲਾ ਗੁਰਲਾਲ ਘਨੌਰ ਜਾਦੇ ਜਿਹੜੀ ਗੱਲ ਆ ਕਿਉਂਕਿ ਪੰਜਾਬ ਵਾਲਾ ਗੁਰਲਾਲ ਘਨੌਰ ਉਹਦੀ ਮਾਈਨਿੰਗ ਬੰਦ ਹੋਈ ਆ ਉਨੇ ਕੁਛ ਦਿਨ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ ਔਰ ਰਿਪੋਰਟ ਹੈ ਅਖਬਾਰਾਂ ਵੀ ਆਇਆ ਸੀ 100 ਕਰੋੜ ਦੀ ਕੋਠੀ ਅਖਬਾਰਾਂ ਚ ਇਹਨਾਂ ਲਿਖਿਆ 49 ਕਰੋੜ ਦੀ 100 ਕਰੋੜ ਦੀ ਕੋਠੀ ਮਲਵਿੰਦਰ ਸਿੰਘ ਜਿਹੜੇ ਕੈਪਟਨ ਰਵਿੰਦਰ ਸਿੰਘ ਦੇ ਰਾਜਾ ਜੀ ਦੇ ਭਰਾ ਨੇ ਉਹਨਾਂ ਦੀ ਕੋਠੀ ਖਰੀਦੀਆ ਚੰਡੀਗੜ੍ਹ ਦਾ ਇੱਕ ਪ੍ਰਾਪਰਟੀ ਡੀਲਰ ਨਾਲ ਤੇ ਵਿੱਚ ਪਾਰਟਨਰਸ਼ਿਪ ਗੁਰਲਾਲ ਖਨੌਰ ਦੀ ਮੈਨੂੰ ਦੱਸੋ ਤਾਂ ਕਿਹੜਾ ਢਾਈ ਕਿਲੇ ਵਾਲਾ ਐਮਐਲਏ ਬਣਦੇ ਸਾਰੇ 100 ਕਰੋੜ ਦੀ ਕੋਠੀ ਖਰੀਦ ਲਈ ਕਿੱਥੋਂ ਆਰਿਆ ਪੈਸਾ ਉਹ ਤਵੇਲੇ ਨਾਲ ਉੱਦਲੇ ਨਾਲ ਉੱਥੇ ਜਿਹੜੀ ਗੈਰ ਮਾਈਨਿੰਗ ਜਿਹੜੀ ਹੋ ਰਹੀ ਆ ਉਹ ਉਹ ਤੁਸੀਂ ਦੇਖੋ ਭਈ ਉੱਥੇ ਇਹਨਾਂ ਦਾ ਗੋਰਖ ਧੰਦਾ ਮਾਈਨਿੰਗ ਦਾ ਚੱਲ ਰਿਆ ਅੱਜ ਤਕਰੀਬ ਗੁਰਲਾਲ ਕਨੌਰ ਨੂੰ ਹੋਈ ਆ ਉਹ ਕਿਵੇਂ ਸਾਨੂੰ ਪਤਾ ਲੱਗਾ ਪਿੰਡਾਂ ਦੇ ਲੋਕ ਗਏ ਜੀ ਭਈ ਸਾਡੀਆਂ ਲੋਕਲ ਸੜਕਾਂ ਸਾਡੀਆਂ ਜਿਹੜੀਆਂ ਟੁੱਟੀਆਂ ਐ ਬਣਾ ਦਿਓ ਗੁਰਲਾਲ ਕਨੌਰ ਨੇ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਲੋਕ ਵਿੱਚ ਆਉਂਦੇ ਨੇ ਸਾਡੇ ਲਈ ਲੰਗਰ ਲੈ ਕੇ ਆਉਂਦੇ ਨੇ ਸਾਨੂੰ ਦੱਸਿਆ ਉਹ ਵੀ ਸੀ ਵੀ ਹੁਣ ਆਕ ਲੋਕ ਬੈਠੇ ਨੇ ਉਹਨਾਂ ਨੇ ਕਿਹਾ ਭਈ ਸਾਨੂੰ ਗੁਰਲਾਲ ਕਨੌਰ ਕਹਿੰਦਾ ਪਹਿਲਾਂ ਮੋਰਚਾ ਚ ਕਹੋ ਫੇਰ ਤੁਹਾਡੀਆਂ ਸੜਕਾਂ ਬਣਾਉਣੀਆਂ ਉਹੋ ਕਹਿਣ ਦਾ ਭਾਵ ਸਭ ਤੋਂ ਵੱਡੀ ਤਕਲੀਫ ਗਰਲਾਲ ਘਨੌਰ ਐਮਐਲਏ ਨੂੰ ਆਮ ਆਦਮੀ ਪਾਰਟੀ ਦੇ ਨੂੰ ਜਿਹੜੇ ਇਹ ਗੱਲਾਂ ਅੱਜ ਕਰਦੇ ਨੇ ਸੋ ਇਹਦਾ ਮਤਲਬ ਕੀ ਹੋ ਗਿਆ ਕਿ ਜਿੱਦਾਂ ਸਾਡੇ ਮੁੱਖ ਮੰਤਰੀ ਨੇ ਗੋਡੇ ਟੇਕੇ ਹੋਏ ਨੇ ਬੀਜੇਪੀ ਦੇ ਅੱਗੇ ਨਰਿੰਦਰ ਮੋਦੀ ਦੇ ਅੱਗੇ ਉਸੇ ਤਰੀਕੇ ਨਾਲ ਉਹ ਸਾਰੀ ਗੇਮ ਉੱਥੋਂ ਹੀ ਚੱਲਦੀ ਆ ਰਹੀ ਹੈ ਤੇ ਉਹ ਧਰਨਾ ਚਕਾਉਣਾ ਕਿਉਂਕਿ ਅੱਗੇ ਸਰ ਮੈਂ ਆ ਗਿਆ ਠੀਕ ਹੈ ਗੱਲ ਆ ਗਈ ਮੈਂ ਅੱਜ ਨਸਰ ਵਾਪਸ ਸਾਡੇ ਕੋ ਰਕੇਸ਼ ਅਗਰਵਾਲ ਵੀ ਮੇਰੇ ਨਾਲ ਜੁੜੇ ਹੋਏ ਨੇ ਰਕੇਸ਼ ਜੀ ਤੁਸੀਂ ਕਿਵੇਂ ਦੇਖਦੇ ਹੋ 303 ਤੋਂ 240 ਤੇ ਬੀਜੇਪੀ ਆ ਗਈ ਜੀ ਜੀ ਕਰਕੇ ਉਹਨਾਂ ਨੂੰ ਲੱਗਾ ਵੀ 6:00 ਵਜੇ ਆ ਤੇ ਜਿਹੜਾ 13 0 ਵਾਲਾ ਸੀ ਉਹਨੂੰ ਤਿੰਨ ਰਹਿ ਗਈਆਂ ਉਹਨਾਂ ਨੂੰ ਲੱਗਾ ਵੀ ਸਾਡੇ ਗਲੇ ਦੀ ਹੱਡੀ ਬਣ ਗਿਆ ਅੰਦੋਲਨ ਇਹਨੂੰ ਇੱਥੇ ਛਕਵਾਓ ਇਹ ਗੇਮ ਰਲ ਕੇ ਖੇਡੀ ਜਾ ਰਹੀ ਸਾਰੀ ਚਲੋ ਠੀਕ ਹੈ ਮੈਂ ਆਉਂਦਾ ਸਰ ਤੁਹਾਡੇ ਕੋਲ ਰਾਕੇਸ਼ ਅਗਰਵਾਲ ਜੀ ਅਗਰਵਾਲ ਸਾਹਿਬ ਕੀ ਵਾਕਈ ਇੰਡਸਟਰੀ ਦੁਕਾਨਦਾਰ ਇਹ ਇਸ ਮੋਰਚੇ ਤੋਂ ਪ੍ਰਭਾਵਿਤ ਹੋਏ ਨੇ ਜਾਂ ਗੱਲਾਂ ਵਦਾ ਚੜਾ ਕੇ ਕੀਤੀਆਂ ਜਾ ਰਹੀਆਂ ਨੇ ਦੇਖੋ ਜੀ ਸਰਭਾਵਤ ਸਾਰੇ ਹੀ ਹੋਏ ਆ ਜਦੋਂ ਵੀ ਕੋਈ ਨਾਰਮਲ ਫਲੋ ਆਫ ਟ੍ਰੈਫਿਕ ਜਾਂ ਨਾਰਮਲ ਫਲੋ ਆਫ ਮਟੀਰੀਅਲ ਜੀ ਉਹ ਪ੍ਰਭਾਵਿਤ ਹੁੰਦਾ ਤੇ ਉਹਦੇ ਨਾਲ ਵਪਾਰ ਤੇ ਪ੍ਰਭਾਵਿਤ ਹੁੰਦਾ ਹੀ ਆ ਜਿਸ ਤਰ੍ਹਾਂ ਮੈਂ ਉਦਾਹਰਨ ਦੇਣਾ ਜੀ ਕਿ ਟਰੱਕਾਂ ਦਾ ਕਰਾਇਆ ਚਾਹੇ ਉਹ ਮਾਮੂਲੀ ਤੌਰ ਤੇ ਵਧਿਆ ਹੋਵੇ ਪਰ ਉਹ ਵਧ ਗਿਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਟਰੱਕ ਨੂੰ ਘੁੰਮ ਕੇ ਜਾਣਾ ਪੈਂਦਾ ਉਹ ਵੀ ਪ੍ਰਭਾਵਿਤ ਹੁੰਦਾ ਵਪਾਰੀ ਦਾ ਆਣਾ ਜਾਣਾ ਵਪਾਰੀ ਦਾ ਕੰਮ ਕਰ ਉਹ ਵੀ ਪ੍ਰਭਾਵਿਤ ਹੁੰਦਾ ਪ੍ਰਭਾਵਿਤ ਤਾਂ ਹੁੰਦਾ ਇਹ ਜਿਹੇ ਧਰਨੇ ਜੇਕਰ ਕੋਈ 2 4 10 ਦਿਨ 5 ਦਿਨ ਜੋ ਆਮ ਤੌਰ ਤੇ ਦੇਖੇ ਜਾਂਦੇ ਉਹ ਚੱਲਣ ਤੇ ਚੀਜ਼ਾਂ ਨੂੰ ਸਮਝਿਆ ਵੀ ਜਾ ਸਕਦਾ ਸੋਚਿਆ ਵੀ ਜਾ ਸਕਦਾ ਪਰੰਤੂ ਜੇ ਦੋ 5 5 6 6 ਮਹੀਨੇ ਦਾ ਕੰਮ ਹੋ ਜੇ ਜੀ ਤੇ ਆਪਾਂ ਜੋ ਮਰਜ਼ੀ ਕਹੀ ਜਾਈਏ ਇਹ ਇੱਕ ਆਮ ਆਦਮੀ ਦੀ ਆ ਜਿਹੜੀ ਤਕਲੀਫ ਆ ਉਹ ਬਿਲਕੁਲ ਸੱਚੀ ਸੁੱਚੀ ਤਕਲੀਫ ਆ ਕੀ ਵਪਾਰੇ ਦੇ ਨਾਲ ਪ੍ਰਭਾਵਿਤ ਹੁੰਦਾ ਉਹ ਵਪਾਰ ਜਦੋਂ ਪ੍ਰਭਾਵਿਤ ਹੁੰਦਾ ਤੇ ਅਲੀਗੇਸ਼ਨ ਕਾਊਂਟਰ ਅਲੀਗੇਸ਼ਨ ਤਾਂ ਸੁਭਾਵਿਕ ਤੌਰ ਤੇ ਲੱਗਣ ਗਈ ਹਾਂ ਤਾਂ ਵਪਾਰੀ ਵਰਗ ਫਾਰਮਰ ਤੇ ਲਗਾਏਗਾ ਫਾਰਮਰ ਵਪਾਰੀ ਵਰਗ ਤੇ ਲਗਾਏਗਾ ਇਹ ਚੀਜ਼ ਤਾਂ ਹੋਣੀ ਆ ਪਰ ਅਸੀਂ ਸੰਵੇਦਨਸ਼ੀਲਤਾ ਦੇ ਨਾਲ ਜੇਕਰ ਇਹ ਸਾਰੀਆਂ ਚੀਜ਼ਾਂ ਨੂੰ ਦੇਖੀਏ ਜੀ ਇਹ ਇਹ ਨਹੀਂ ਆ ਕਿ ਵੀ ਅਸੀਂ ਫਾਰਮਰਸ ਦੀ ਉਹਨੂੰ ਕਹਿੰਨੇ ਆ ਕਿ ਵੀ ਉਹਨਾਂ ਦੀਆਂ ਮੰਗਾਂ ਗਲਤ ਨੇ ਪਰ ਮੰਗਾਂ ਜਿਹੜੀਆਂ ਵੀ ਨੇ ਜੀ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੋਈ ਮਿਲ ਜੁਲ ਕੇ ਬੈਠ ਕੇ ਇਹ ਪੂਰੀਆਂ ਕਰਨ ਦਾ ਹੁਣ ਟਾਈਮ ਜ਼ਰੂਰੀ ਆ ਕਿਉਂਕਿ ਨਵੀਂ ਸਰਕਾਰ ਵੀ ਬਣ ਗਈ ਆ ਤਾਂ ਕਿ ਇਹ ਚੀਜ਼ ਲੰਬੀ ਨਾ ਚੱਲ ਸਕੇ ਇਹ ਸਾਡੇ ਇੰਡਸਟਰੀ ਦਾ ਇਹ ਵਿਊ ਹਮੇਸ਼ਾ ਰਹਿੰਦਾ ਕਿ ਜੋ ਵੀ ਚੀਜ਼ ਕਰਨੀ ਆ ਬੈਠ ਕੇ ਕੀਤੀ ਜਾਵੇ ਸੁਲਟਾਈ ਜਾਵੇ ਸਮਝੀ ਜਾਵੇ ਸਮਝਾਈ ਜਾਵੇ ਕਿਤੇ ਨਾ ਕਿਤੇ ਕਮਿਊਨੀਕੇਸ਼ਨ ਦੇ ਗੈਪ ਚੱਲ ਗਏ ਆ ਉਹ ਜਿਹੜੇ ਗੈਪ ਆ ਇਹ ਦੂਰ ਹੋਣੇ ਬੜੇ ਜ਼ਰੂਰੀ ਹੈ ਇਹਨੂੰ ਰਾਜਨੀਤੀ ਦੇ ਨਾਲ ਨਾ ਜੋੜਿਆ ਜਾਵੇ ਇਹਨੂੰ ਸੱਚੀ ਸੁੱਚੀ ਇੱਕ ਫਾਰਮਰਸ ਦੀ ਰਿਕੁਆਇਰਮੈਂਟ ਤੇ ਪਾਰੀ ਵਰਗ ਦੀ ਰਿਕੁਆਇਰਮੈਂਟ ਤੇ ਆਮ ਜਨਤਾ ਦੀ ਜਿਹੜਾ ਜੀਵਨ ਪ੍ਰਭਾਵਿਤ ਹੋ ਰਿਹਾ ਉਹਦੇ ਨਜ਼ਰੀਏ ਦੇ ਨਾਲ ਹੀ ਸਿਰਫ ਦੇਖਿਆ ਜਾਵੇ ਔਰ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਬਿਲਕੁਲ ਠੀਕ ਹੈ। ਅਗਰਵਾਲ ਸਾਹਿਬ ਸਵਾਲ ਇਹ ਜ਼ਰੂਰ ਖੜਾ ਹੁੰਦਾ ਹੈ ਕਿ ਜਿਹੜਾ ਡੈਡਲੌਕ ਹੋ ਗਿਆ ਹੈ, ਇਹ ਡੈਡਲੌਕ ਟੁੱਟੇ ਕਿਵੇਂ? ਕਿਉਂਕਿ ਪਹਿਲਾਂ ਵੀ ਚਰਚਾਵਾਂ ਹੁੰਦੀਆਂ ਰਹੀਆਂ, ਮੀਟਿੰਗਾਂ ਹੁੰਦੀਆਂ ਰਹੀਆਂ ਪਰ ਹੁਣ ਤਾਂ ਇਹ ਡੈਡਲੌਕ ਹੈ। ਕਿਸੇ ਪਾਸੋਂ ਵੀ ਪਹਿਲ ਹੁੰਦੀ ਨਜ਼ਰ ਨਹੀਂ ਆ ਰਹੀ। ਈਵਨ ਏਦਾਂ ਲੱਗਦਾ ਕਿ ਸਰਕਾਰ ਨੂੰ ਹੁਣ ਪਰਵਾਹ ਹੀ ਨਹੀਂ ਹੈ ਕਿਉਂਕਿ ਸਰਕਾਰ ਬਣ ਚੁੱਕੀ ਹੈ। ਹੁਣ ਸਰਕਾਰ ਨੂੰ ਲੱਗਦਾ ਹੈ ਕਿ ਨਾ ਤਾਂ ਇਲੈਕਸ਼ਨ ਨੇੜੇ-ਟੜੇ ਹੈਗਾ, ਨਾ ਸਾਨੂੰ ਇਹਨਾਂ ਦੇ ਵੋਟਾਂ ਦੀ ਲੋੜ ਹੈ। ਫਿਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਐਕਸ਼ਨ ਆਪਣਾ ਹੈ ਜਾਂ ਪਲ ਬਿਲਕੁਲ ਕਰਨਾ ਚਾਹੀਦਾ ਜੀ ਆ ਰਾਜਾ ਜਾਂ ਰਾਜ ਸਰਕਾਰ ਇਹ ਹਮੇਸ਼ਾ ਇੱਕ ਵੱਡਾ ਭਰਾ ਹੈਗਾ ਵੱਡਾ ਪਿਓ ਆ ਤੇ ਜਾਦਾ ਜ਼ਿੰਮੇਦਾਰ ਇੱਕ ਆਧਾਰਾ ਹੈ ਜੀ ਆਮ ਜਨਤਾ ਨਾਲ ਤੇ ਸਰਕਾਰ ਨੂੰ ਪਹਿਲ ਕਰਨੀ ਚਾਹੀਦੀ ਆ ਕਿ ਇਹਨਾਂ ਨਾਲ ਬੈਠ ਕੇ ਇਹਨਾਂ ਨੂੰ ਸਮਝਾ ਕੇ ਕਿਸੇ ਤਰੀਕੇ ਦੇ ਨਾਲ ਵੀ ਚਾਹੇ ਰਾਜਨੀਤਿਕ ਪੱਧਰ ਤੇ ਇਹਨਾਂ ਨਾਲ ਗੱਲਬਾਤ ਹੋਵੇ ਚਾਹੇ ਆ ਪ੍ਰੋਫੈਸ਼ਨਲ ਪੱਧਰ ਤੇ ਕਿਸਾਨਾਂ ਦੇ ਕਿਸੇ ਆਧਾਰੇ ਨਾਲ ਮਿਲ ਕੇ ਪਹਿਲ ਸਰਕਾਰ ਕਰੇ ਔਰ ਦੂਸਰੇ ਪਾਸੇ ਜਿਹੜਾ ਫਾਰਮਰ ਵੀ ਆ ਉਹ ਵੀ ਇਸ ਚੀਜ਼ ਨੂੰ ਸੋਚ ਕੇ ਚੱਲਣ ਕਿ ਜੇ ਆਪਾਂ 100 ਮੰਗਾ ਮੰਨਦੇ ਆ ਕਿ ਉਹ ਕਿਸੇ ਵੀ ਸਿਸਟਮ ਦੇ ਵਿੱਚ 100 ਦੀਆਂ 100 ਇੱਕ ਦਿਨ ਦੇ ਵਿੱਚ ਪੂਰੀਆਂ ਨਹੀਂ ਹੋ ਸਕਦੀਆਂ ਉਹ 20 25 30 40 ਕਰਕੇ ਆਪਣਾ ਅੰਦੋਲਨ ਵੀ ਜਾਰੀ ਰੱਖਣ ਤੇ ਆਮ ਜੀਵਨ ਵੀ ਨਾ ਪ੍ਰਭਾਵਿਤ ਹੋਵੇ ਕਿਉਂਕਿ ਅੰਦੋਲਨ ਸਿਰਫ ਨਾਕਾਬੰਦੀ ਦੇ ਨਾਲ ਨਹੀਂ ਚੱਲਦਾ ਅੰਦੋਲਨ ਹੋਰ ਵੀ ਤਰੀਕਿਆਂ ਨਾਲ ਚੱਲਦਾ ਪਰ ਸਰਕਾਰ ਜੇਕਰ ਪਹਿਲ ਕਰੇ ਸਰਕਾਰ ਅੱਗੇ ਵਧੇ ਤੇ ਇਹ ਜਿਹੜਾ ਡੈਡਲੌਕ ਹੈ ਇਹ ਟੁੱਟਣਾ ਟੁੱਟ ਸਕਦਾ ਇਹ ਮੇਰੀ ਆਪਣੀ ਸੋਚ ਆ ਕਿਉਂਕਿ ਸਰਕਾਰ ਜਿਸ ਤਰ੍ਹਾਂ ਮੈਂ ਕਿਹਾ ਵੀ ਉਹ ਵੱਡਾ ਭਰਾ ਵੱਡਾ ਪਿਓ ਆ ਜਨਤਾ ਦਾ ਤੇ ਉਹ ਆਜੂ ਇਹ ਅੱਗੇ ਇਹਦੇ 'ਚ ਕੋਈ ਈਗੋ ਨਹੀਂ ਹੈ ਕਿਸੇ ਵੀ ਬੰਦੇ ਦੀ ਰਾਜ ਸਾਹਿਬ ਰਾਜ ਸਾਹਿਬ ਹੁਣ ਸਵਾਲ ਇਹ ਆ ਕਿ ਤੁਹਾਡਾ ਜਿਹੜਾ ਡੈਡਲੌਕ ਚੱਲ ਰਿਹਾ ਉਹ ਡੈਡਲੌਕ ਟੁੱਟਦਾ ਹੋਇਆ ਨਜ਼ਰ ਨਹੀਂ ਆ ਰਿਹਾ ਤੁਸੀਂ ਪਿਛਲੇ 5 ਮਹੀਨੇ ਤੋਂ ਤਰਨਾ ਲਾ ਕੇ ਬੈਠੇ ਹੋਏ ਹੋ ਸਰਕਾਰ ਜਦ ਤੱਕ ਇਲੈਕਸ਼ਨ ਸੀਗਾ ਉਦੋਂ ਬੜਾ ਵਧੀਆ ਚਾਂਸ ਹੁੰਦਾ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਨਿਪਟਾ ਲਿਆ ਜਾਵੇ ਉਹ ਨਹੀਂ ਨਿਪਟਿਆ ਨਵੀਂ ਸਰਕਾਰ ਬਣ ਗਈ ਸਰਕਾਰ ਬਣਨ ਤੋਂ ਬਾਅਦ ਉਹਨਾਂ ਲੱਗ ਰਿਹਾ ਕਿ ਹੁਣ ਤਾਂ ਸਾਨੂੰ ਜ਼ਰੂਰਤ ਹੀ ਨਹੀਂ ਨਾ ਵੋਟਾਂ ਦੀ ਲੋੜ ਆ ਨਾ ਚੋਣਾਂ ਨੇੜੇ ਨੇ ਬੈਠੇ ਤਾਂ ਬੈਠੇ ਰਹਿਣ ਕਦ ਤੱਕ ਬੈਠੇ ਰਹੋਗੇ ਇਹਦੇ ਨਾਲ ਰਾਏ ਸਾਹਿਬ ਠੀਕ ਹੈ ਤੁਹਾਡੀਆਂ ਮੰਗਾਂ ਜਾਇਜ਼ ਨੇ ਪਰ ਇਹ ਵੀ ਤੁਹਾਨੂੰ ਮੰਨਣਾ ਪਏਗਾ ਕਿ ਜਿਵੇਂ ਅਗਰਵਾਲ ਸਾਹਿਬ ਨੇ ਵੀ ਕਿਹਾ ਕਿ ਦਿੱਕਤ ਤਾਂ ਹੈ ਨਾ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਤਾਂ ਕਰ ਹਰਪ੍ਰੀਤ ਜੀ ਮੈਂ ਜਿਹੜੀ ਅਗਰਵਾਲ ਸਾਹਿਬ ਨੇ ਗੱਲ ਕਹੀ ਆ ਮੈਂ ਉਹਦੇ ਨਾਲ 100 ਨਹੀਂ 110% ਸਹਿਮਤ ਆ ਜੀ ਕੋਲ ਜਦੋਂ ਇਦਾਂ ਸੜਕਾਂ ਰੁਕਦੀਆਂ ਤੇ ਵਪਾਰ ਵਰਗ ਸਾਰਾ ਹੀ ਪ੍ਰਭਾਵਿਤ ਹੁੰਦਾ ਚਾਹੇ ਛੋਟਾ ਕਾਰੋਬਾਰੀ ਆ ਚਾਹੇ ਵੱਡਾ ਕਾਰੋਬਾਰੀ ਆ ਕਿਉਂਕਿ ਦਿੱਲੀ ਦੇ ਰਸਤੇ ਛੋਟਾ ਕਾਰੋਬਾਰੀ ਵੀ ਜਾ ਕੇ ਆਪਣਾ ਸਮਾਨ ਸਾਰਾ ਦਿੱਲੀੋਂ ਲਿਆਉਂਦਾ ਤੇ ਦੁਕਾਨ ਤੇ ਰੱਖ ਕੇ ਪਰਚੂਨ ਚ ਵੇਚਦਾ ਤੇ ਵੱਡੇ ਕਾਰੋਬਾਰੀ ਦਾ ਵੱਡਾ ਕੰਮ ਹੁੰਦਾ ਨੁਕਸਾਨ ਹੁੰਦਾ ਆ ਸਾਡਾ ਤਾਂ ਸਿਰਫ ਇੰਨਾ ਕਹਿਣਾ ਆ ਪਈ ਅਸੀਂ ਕਿਸੇ ਦਾ ਵੀ ਨੁਕਸਾਨ ਨਹੀਂ ਕਰਦੇ ਅਸੀਂ ਤਾਂ ਸਗੋਂ ਸਾਰਿਆਂ ਦੀ ਲੜਾਈ ਲੜ ਰਹੇ ਆ ਡਬਲਯੂਟੀਓ ਤੋਂ ਬਾਹਰ ਕੱਢਣ ਲਈ ਇਹਦਾ ਮਤਲਬ ਹੋ ਗਿਆ ਛੋਟੇ ਦੁਕਾਨਦਾਰ ਦੀ ਬਿਜ਼ਨਸਮੈਨ ਦੀ ਉਹ ਸਾਰੀ ਲੜਾਈ ਲੜ ਰਹੇ ਆ ਪਰ ਇੱਕ ਗੱਲ ਇਹ ਵੀ ਨਾਲ ਹੀ ਹੈ ਜੀ ਅਰ ਭੀ ਅਸੀਂ ਦਿੱਲੀ ਜਾਣ ਦੀ ਕਾਲ ਦਿੱਤੀ ਸੀ ਅਸੀਂ ਸ਼ੰਭੂ ਦੀ ਥੋੜਾ ਦਿੱਤੀ ਸੀ ਹੂੰ ਸ਼ੰਭੂ ਰੋਕਿਆ ਗਿਆ ਸਾਨੂੰ ਸ਼ੰਭੂ ਬਿਠਾਇਆ ਗਿਆ ਅਸੀਂ ਨਹੀਂ ਬਹਿਣਾ ਚਾਹੁੰਦੇ ਅਸੀਂ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਆ ਵੀ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਅਸੀਂ ਉਹਨਾਂ ਕੋਲ ਜਾ ਕੇ ਆਪਣੀਆਂ ਮੰਗਾਂ ਜਿਵੇਂ ਬਹੁਤ ਸੋਹਣਾ ਗੱਲ ਕਹੀ ਆ ਅਗਰ왈 ਜੀ ਨੇ ਵੀ ਇੱਕ ਵੱਡਾ ਭਰਾ ਵੱਡੇ ਬਾਪ ਦੀ ਜਗਾ ਹੋਇਆ ਕਰਦੇ ਨੇ ਜਿਹੜੀਆਂ ਸਰਕਾਰਾਂ ਜਿਹੜਾ ਰਾਜਾ ਹੁੰਦਾ ਦੇਸ਼ ਦਾ ਸੋ ਉਹਦੀ ਪਰਜਾ ਸਾਰੀ ਉਹਦੀ ਔਲਾਦ ਹੋਇਆ ਕਰਦੀ ਹੈ ਸੋ ਉਹਨਾਂ ਨੂੰ ਇਸ ਨਜ਼ਰੀਏ ਨਾਲ ਸਰਕਾਰ ਨੂੰ ਵੇਖਣਾ ਚਾਹੀਦਾ ਜਿਹੜੀ ਗੱਲ ਤੁਹਾਡਾ ਕੁਐਸਚਨ ਸੀ ਵੀ ਹੁਣ ਤਾਂ ਸਰਕਾਰ ਬਣ ਗਈ ਮੈਂ ਤਾਂ ਇੱਕ ਤਾਂ ਇਹ ਲੰਗੜੀ ਸਰਕਾਰ ਹੈ ਪਹਿਲੀ ਗੱਲ ਤੇ ਇੱਕ ਇਹ ਸਰਕਾਰ ਨੂੰ ਸਬਕ ਵੀ ਲੈਣਾ ਚਾਹੀਦਾ ਵੀ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਲਾਗੇ ਅੰਦੋਲਨ ਚੱਲਦਾ ਸੀ ਜਾਵੇਂ 2020 ਕੀ ਵਾਲਾ ਅੰਦੋਲਨ ਚੱਲਿਆ ਜੀ ਚਾਹੇ ਉਸ ਉਹ ਵੱਡਾ ਅੰਦੋਲਨ ਸੀ ਮੈਂ ਮੰਨਦਾ ਪੀ ਉਹ ਵੱਡਾ ਅੰਦੋਲਨ ਸੀ ਇਹ ਬੇਸ਼ੱਕ ਉਹਦੇ ਤੋਂ ਛੋਟਾ ਹੈ ਪਰ ਇਸ ਅੰਦੋਲਨ ਨੇ ਉਸ ਬੰਦੇ ਨੂੰ ਨੂੰ ਤਾਜ਼ਾ ਕੀਤਾ ਮੁੜ ਕੇ ਇਲੈਕਸ਼ਨ ਦੇ ਵਿੱਚ ਆ ਕੇ ਲੋਕਾਂ ਨੂੰ ਯਾਦ ਕਰਾਤਾ ਕਿ ਸਾਡੇ ਨਾਲ ਬੀਜੇਪੀ ਨੇ ਕੀ ਕੀ ਕੀਤਾ ਤੇ ਇਸ ਕਰਕੇ ਯੂਪੀ ਦੇ ਵਿੱਚ ਦੇਖੋ ਵੱਡੀ ਸੱਤ ਬੱਜੀ ਹੈ ਹਰਿਆਣੇ ਦੇ ਬੱਜੀ ਹੈ ਰਾਜਸਥਾਨ ਦੇ ਬੱਜੀ ਹੈ ਪੰਜਾਬ ਕਾ ਲੱਬਿਆ ਹੀ ਆਖਰੀ ਜੋ ਇਸ ਕਰਕੇ ਜਿਹੜੀਆਂ ਇਹਨਾਂ ਦੀਆਂ ਸੀਟਾਂ ਸਿਗੀਆਂ ਗੱਲ ਹੁੰਦੀ ਹੈ ਪਈ ਨਵੀਆਂ ਸੀਟਾਂ ਕੀ ਲੱਭੀਆਂ ਇਹਨਾਂ ਨੇ ਪੁਰਾਣੀਆਂ ਕੋ ਆ ਲਈਆਂ ਤੇ ਉਹ ਇਸ ਕਰਕੇ ਵੀ ਇਸ ਅੰਦੋਲਨ ਨੇ ਲੋਕਾਂ ਨੂੰ ਜਾਗਰਤੀ ਲਿਆਂਦੀ ਵੀ ਇਹ ਭਾਜਪਾ ਨੁਕਸਾਨ ਕਰ ਰਹੀ ਹੈ ਇਸ ਕਰਕੇ ਲੋਕ ਜਾਗਰਤ ਹੋ ਕੇ ਉਹਨਾਂ ਨੇ ਕਿਹਾ ਵੀ ਭਾਜਪਾ ਨੂੰ ਸੱਤਾ ਤੋਂ ਬਾਹਰ ਕੱਢੋ ਜਿਹੜਾ ਕਿ ਮੋਦੀ ਦੀ ਗਰੰਟੀ ਸੀ ਅੱਜ ਉਹ ਖਤਮ ਹੋ ਗਈ ਅੱਜ ਮੋਦੀ ਜਿਹੜਾ ਚਿਹਰਾ ਸੀ ਭਈ ਮੋਦੀ ਇਹ ਤਾਂ ਮੁਮਕਨ ਹੈ ਸਭ ਖਤਮ ਹੋ ਗਿਆ ਜੈਂਡੀ ਇਹ ਰਹਿ ਗਿਆ ਉਹ ਵੀ ਇੱਕ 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 ਸਵਾਲ ਬੜਾ ਅਹਿਮ ਸਵਾਲ ਹੈ ਕਿ ਜੋ ਕੁਝ ਵੀ ਐਤਵਾਰ ਨੂੰ ਹੋਇਆ ਉਹਦਾ ਮੈਸੇਜ ਘਟਕਟ ਇਹ ਕਨਵੇ ਕਰਨ ਦੀ ਕੋਸ਼ਿਸ਼ ਨਹੀਂ ਰਹੀ ਰਾਏ ਸਾਹਿਬ ਕਿ ਦੇਖੋ ਹੁਣ ਆਮ ਲੋਕ ਦੁਖੀ ਹੋਗੇ ਇਸ ਅੰਦੋਲਨ ਤੋਂ ਆਮ ਲੋਕ ਆਪ ਕਿਸਾਨਾਂ ਦੇ ਖਿਲਾਫ ਖੜੇ ਹੋਗੇ ਉਹ ਆਪ ਧਰਨਾ ਚੁੱਕਣ ਦੇ ਲਈ ਆਗੇ ਕਿਉਂਕਿ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਇਹ ਘਟਕਟ ਇਹ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਤਾਂ ਰਹੀ ਹੈ ਧਿਰ ਜੜੀ ਮਰਜੀ ਰਹੀ ਹੋਵੇ ਇਹਦੇ ਪਿੱਛੇ ਇਹਦੀ ਇਹ ਬੀਜੇਪੀ ਹਮੇਸ਼ਾ ਕਰਿਆ ਕਰਦੀ ਆ ਬੀਜੇਪੀ ਨੇ 2020 ਕੀ ਦੇ ਵਿੱਚ ਜਿਹੜਾ ਸਾਡਾ ਸਿੰਘੂਬੜ ਦੇ ਅੰਦੋਲਨ ਚੱਲਦਾ ਸੀ ਉੱਥੇ ਕਈ ਵਾਰ ਕੀਤਾ ਲੋਕਲ ਐਮਐਲਏ ਉੱਥੇ ਬੀਜੇਪੀ ਦਾ ਉਹਨੇ ਕਈ ਪਿੰਡ ਇਕੱਠੇ ਕਰ ਲਏ ਤਾਂ ਫਿਰ ਜਦੋਂ ਜਿੱਥੋਂ ਦੀ ਨੰਗਣਾ ਸੀ ਮੋੜ ਲਿਆ ਪਿੰਡਾਂ ਨੇ ਬਾਈਕਾਟ ਕਰਤਾ ਵੀ ਸਾਡੇਆਂ ਪਿੰਡਾਂ ਵਿੱਚ ਜੀ ਕਿਵੇਂ ਨੰਗੋਗੇ ਕਿਉਂਕਿ ਬਹੁਤ ਭਾਈਚਾਰਾ ਹਰਿਆਣੇ ਦਾ ਸਾਡੇ ਨਾਲ ਸੀ ਬਹੁਤ ਸ਼ਹਿਮੀ ਹਰਿਆਣੇ ਦੀ ਸਾਡੇ ਨਾਲ ਸੀ ਸੋ ਉਹ ਸਾਰੇ ਭਾਈਚਾਰੇ ਖੜ ਗਏ ਤੇ ਇਸ ਦਾ ਅੰਦੋਲਨ ਨਾਲ ਖੜੇ ਆ ਇਹ ਇਤੇ ਜਿਹੜੀ ਮੋਹਰਲੀ ਸਟੇਜ ਸੀ ਸਰਵਨ ਪੰਧੇਰ ਹੋਣ ਵਾਲੀ ਉੱਥੇ ਅਟੈਕ ਵੀ ਕਰਾਇਆ ਬੀਜੇਪੀ ਦੇ ਗੁੰਡਿਆਂ ਤੋਂ 26 ਨੂੰ ਜੋ ਘਟਨਾ ਵਾਪਰੀ ਸੋ ਇਹ ਬੀਜੇਪੀ ਦੀ ਇਹ ਤਾਂ ਮੁੰਡਲੀ ਉਹਨਾਂ ਦੀ ਸ਼ਰਾਰਤ ਹੈ ਨਾ ਸ਼ਰੇਂਤਰ ਕਰਨਾ ਬੀਜੇਪੀ ਦਾ ਇੱਕ ਕੰਮ ਹੈ ਸ਼ੁਰੂ ਤੋਂ ਸੋ ਐਸ ਸ਼ਰੇਂਤਰ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਨਾਲ ਇਨਵੋਲ ਹੈ ਕਿਉਂਕਿ ਤੁਸੀਂ ਵੇਖੋ ਜਿਸ ਦਿਨ ਉਹ ਬੰਦੇ ਆਏ ਨਾ ਹਰਪ੍ਰੀਤ ਜੀ ਮੈਂ ਜਾਵਾਂਗਾ ਬਨੂਰ ਜਿਹੜਾ ਮੋੜ ਪੈਂਦਾ ਨਾ ਪੋਲੋ ਦੇ ਥੱਲੇ ਇਕੱਠੇ ਹੋਏ ਉਹ ਔਰ ਉਹਦੇ ਮੋਰੇ ਇੰਟੈਲੀਜੈਂਸ ਆ ਪੰਜਾਬ ਸਰਕਾਰ ਦਾ ਬੰਦਾ ਅੱਗੇ ਆਉਂਦਾ ਨਾਲ ਇੱਕ ਪੁਲਿਸ ਮੁਲਾਜ਼ਮ ਜੀ ਤੇ ਫਿਰ ਤੁਸੀਂ ਵੇਖੋ ਹੜਦੋਂਗ ਬਚਾਉਂਦੇ ਨੇ ਫਿਰ ਐਸਐਸਪੀ ਨੇ ਕੱਲ ਜਦੋਂ ਅਸੀਂ ਮਿਲੇ ਐਸਐਸਪੀ ਸਾਹਿਬ ਨੂੰ ਪਟਿਆਲਾ ਨੂੰ ਜੀ ਉਹਨਾਂ ਨੇ ਬੂਟਾ ਸਿੰਘ ਨੂੰ ਪੁੱਛਿਆ ਡੀਐਸਪੀ ਨੂੰ ਕਿ ਜਦੋਂ ਮੈਂ ਐਸਐਚਓ ਨੂੰ ਫੋਨ ਕੀਤਾ ਕਿੰਨੀ ਦੇਰ ਬਾਅਦ ਐਸਐਚਓ ਪਹੁੰਚਿਆ ਉਹ ਕਹਿੰਦੇ ਜੀ 45 ਮਿੰਟ ਬਾਅਦ ਘੱਟ ਤੋਂ ਘੱਟ ਪਹੁੰਚਿਆ ਉੱਥੇ ਤੇ ਉਹ ਕਹਿੰਦੇ ਵੀ ਰਸਤਾ ਕਿੰਨੇ ਦਾ ਛੰਭੂ ਤੋਂ ਉੱਥੇ ਦਾ ਜਿਹੜਾ ਛੰਭੂ ਥਾਣਾ ਹੈ ਕਹਿੰਦਾ ਜੀ 5 ਮਿੰਟ ਦਾ ਇਹਦਾ ਮਤਲਬ ਉੱਥੇ ਦਾ ਲੋਕਲ ਐਸਐਚਓ ਵੀ ਉਹਨਾਂ ਨਾਲ ਮਿਲੀਭੁਗਤ ਸੀ ਬਰਲਾਲ ਐਮਐਲਏ ਦੇ ਨਾਲ ਸੇ ਇਸ ਕਰਕੇ ਉਹਦੇ ਬੰਦਿਆਂ ਦੇ ਨਾਲ ਉਹਨੇ ਆਉਣਾ ਹੀ ਨਹੀਂ ਸੀ ਉਹ ਤਿਆਰੀ ਚਾਹੀ ਸੀ ਵੀ ਇੱਥੇ ਇਹ ਹੱਥੋਂ ਪਾਈ ਹੋਣ ਇਹ ਆਪਸ ਵਿੱਚ ਹੀ ਹਟਦੋਂਗ ਮਚਾਉਣ ਇਸ ਅੰਦੋਲਨ ਨੂੰ ਕਿੱਥੇ ਇੱਥੋਂ ਚਕਾਈਏ ਉਹ ਤਾਂ ਸਾਡੇ ਸੂਝਵਾਨ ਸੀਗੇ ਉੱਥੇ ਜਿਹੜੇ ਸਟੇਜ ਤੇ ਸੀ ਆਗੂ ਸਾਡੇ ਮੈਂ ਨਹੀਂ ਸੀ ਉਸ ਮੌਕੇ ਤੇ ਮੌਜੂਦ ਉਸ ਤੇਲੇ ਪਰ ਜਦੋਂ ਸਾਨੂੰ ਪੂਨਗਾਂ ਹੀ ਪਹੁੰਚ ਗਏ ਸਾਰੇ ਉਹ ਜਦੋਂ ਉਹ ਸਾਰੇ ਸੂਝਵਾਨ ਆਗੂਆਂ ਨੇ ਆਪਣੇ ਨੌਜਵਾਨਾਂ ਨੂੰ ਰੋਕਿਆ ਜਿਹੜੇ ਨੌਜਵਾਨ ਤਿੱਤੇ ਹੋ ਰਹੇ ਸੀ ਉਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਇੱਥੋਂ ਭਜਾਵਾਂਗੇ ਉਹ ਕਹਿੰਦੇ ਸੀ ਭਈ ਇਹ ਸਾਡੇ ਕੋ ਜੇ ਕਰਾਇਆ ਇਹ ਜੋ ਮਰਜ਼ੀ ਸਾਨੂੰ ਬੋਲ ਜਾਣ ਇਹਨਾਂ ਦੇ ਵਿੱਚੋਂ ਜਿਹੜੇ ਬੰਦੇ ਆਏ ਸੀ ਸਿੱਧੀਆਂ ਹਰਪ੍ਰੀਤ ਜੀ ਇੱਕ ਦੋ ਨੇ ਮਾਂ ਭੈਣ ਦੀਆਂ ਗਾਲਾਂ ਵਿਕੜਨੀਆਂ ਸ਼ੁਰੂ ਕੀਤੀਆਂ ਭਈ ਇਹ ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਵੋਕ ਕਰਕੇ ਇਹਨਾਂ ਨੂੰ ਪ੍ਰੋਵੋਕ ਕਰਕੇ ਅਸੀਂ ਲੜਾਈ ਕਰੀਏ ਸੋ ਉਹ ਸਾਡੀ ਸਿਆਣਪ ਸੀ ਕਿ ਸ਼ਾਂਤ ਮੇਂ ਅੰਦੋਲਨ ਚਲਾਉਣਾ ਤੇ ਸ਼ਾਂਤ ਮੇਂ ਅੰਦੋਲਨ ਚਲਾਉਣਾ ਕਰਕੇ ਅਸੀਂ ਸਿਆਣਪ ਨਾਲ ਉਹਨਾਂ ਨੂੰ ਪਿੱਛੇ ਮੋੜਿਆ ਔਰ ਉਹਦੇ ਵਿੱਚ ਮੈਂ ਇੱਕ ਬੇਨਤੀ ਕਰਾਂਗਾ ਹੋਰ ਜਲਦੀ ਜਲਦੀ ਹਾਂ ਜਿਹੜਾ ਵਪਾਰੀ ਵਰਗ ਹੈ ਉਹ ਨਹੀਂ ਜਾ ਕੇ ਪੀਸੀਬੀ ਕੀਤੀ ਸੱਚ ਇੱਥੋਂ ਸਾਹਮਣੇ ਆ ਗਿਆ ਬੇਸ਼ੱਕ ਅਸੀਂ ਅੱਜ ਕਹਿ ਰਹੇ ਹਾਂ ਕਿ ਉਹ ਜਿਹੜਾ ਵਿਸ਼ਾਲ ਬੱਤਰਾ ਉਹ ਬੀਜੇਪੀ ਦੇ ਐਮਐਲਏ ਦੇ ਨਾਲ ਉਹਦੀਆਂ ਫੋਟੋਆਂ ਨੇ ਔਰ ਉਹਨਾਂ ਨੇ ਜਾ ਕੇ ਕਲੀਅਰ ਕਰਤਾ ਵੀ ਜਿਹੜੇ ਕਿਸਾਨ ਉੱਥੇ ਬੈਠੇ ਨੇ ਜਿਹੜੇ ਮੋਰਚੇ ਵਾਲੇ ਨੇ ਉਹਨਾਂ ਨੇ ਕਿਹਾ ਪੰਜ ਬੰਦੇ ਆਓ ਤਾਂ ਸਾਡੇ ਨਾਲ ਗੱਲ ਕਰੋ ਸਾਨੂੰ ਨਹੀਂ ਸੀ ਪਤਾ ਵੀ ਇਹਨਾਂ ਲੋਕਾਂ ਨੇ ਜਿਹੜੇ ਗੁਰਲਾਲ ਐਮ ਐਲ ਏ ਦੇ ਲੋਕ ਆ ਇਹਨਾਂ ਨੇ ਜਾ ਕੇ ਉੱਥੇ ਖੱਪ ਕਰਨੀਆਂ ਜਾਂ ਲੜਾਈ ਕਰਨੀਆਂ ਜਾਂ ਸਟੇਜ ਕੈਪਚਰ ਕਰਨੀਆਂ ਉਹ ਉਸ ਲਈ ਚਲੇਗਾ ਜੀ ਵਪਾਰੀ ਬਰ ਕਦੇ ਨਹੀਂ ਆਪਣਾ ਨੁਕਸਾਨ ਕਰਾਉਂਦਾ ਬਿਲਕੁਲ ਅਗਰ왈 ਸਾਹਿਬ ਅਗਰ왈 ਸਾਹਿਬ ਇੱਕ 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 ਛੋਟਾ ਜਿਹਾ ਆਖਰੀ ਸਵਾਲ ਅਗਰ왈 ਸਾਹਿਬ ਅਗਰ왈 ਸਾਹਿਬ ਤੁਹਾਨੂੰ ਨਹੀਂ ਲੱਗਦਾ ਕਿ ਜਿਨ੍ਹਾਂ ਜਿਨ੍ਹਾਂ ਦਾ ਵਪਾਰੀਆਂ ਦਾ ਬਿਜ਼ਨਸ ਇਫੈਕਟ ਹੋ ਰਿਹਾ ਉਹ ਵੀ ਤਾਂ ਪ੍ਰੈਸ਼ਰ ਸਰਕਾਰ ਤੇ ਬਣਾ ਸਕਦੇ ਨੇ ਕਿਉਂਕਿ ਸਰਕਾਰਾਂ ਤਾਂ ਚਲਦੀਆਂ ਹੀ ਵਪਾਰੀਆਂ ਦੇ ਸਿਰ ਤੇ ਨੇ ਵੀ ਘੱਟੋ ਘੱਟ ਤੁਸੀਂ ਇਹਨਾਂ ਦੀ ਗੱਲ ਸੁਣੋ ਜੀ ਸਾਡਾ ਵਪਾਰ ਪ੍ਰਭਾਵਿਤ ਹੋ ਰਿਹਾ ਵੱਖ-ਵੱਖ ਵਪਾਰ ਜਿੱਥੇ ਬੰਦੀਆਂ ਜੜੀਆਂ ਨੇ ਵਪਾਰ ਮੰਡਲ ਨੇ ਵੱਡਵੰਡ ਇੰਡਸਟਰੀਅਲਿਸਟ ਨੇ ਕਾਰਪੋਰੇਟ ਕਰਾਣੇ ਨੇ ਉਹ ਲਿਖ ਕੇ ਦੇਣ ਹਰ ਪੰਜ 30 ਸੈਕਿੰਡ ਤੁਹਾਡੇ ਸਵਾਲ ਚ ਇਹ ਲਿਖ ਕੇ ਦੇਣ ਦਾ ਸਵਾਲ ਆ ਹਾਂ ਉਹ ਤੁਹਾਡੀ ਗੱਲ ਠੀਕ ਆ ਪਰ ਵਪਾਰੀ ਵਰਗ ਜਿਹੜਾ ਹੈ ਨਾ ਉਹ ਉਹਨਾਂ ਸੰਗਠਿਤ ਵਰਗ ਨਹੀਂ ਹੈ ਜਿਸ ਤਰ੍ਹਾਂ ਕਿਸਾਨ ਵਰਗ ਆ ਜਾਂ ਕਰਮਚਾਰੀ ਵਰਗ ਆ ਜਾਂ ਹੋਰ ਵਰਗ ਨੇ ਜਿਹਨੂੰ ਜਿਦੀ ਕੀ ਇੱਕ ਆਵਾਜ਼ ਬਣ ਕੇ ਅਸੀਂ ਸਰਕਾਰ ਤੇ ਕੋਈ ਪ੍ਰੈਸ਼ਰ ਪਾ ਸਕਤੀ ਹੈ ਪਰ ਅਸੀਂ ਤਾਂ ਤਰਕ ਲੈ ਕੇ ਅਸੀਂ ਆਪਣੇ ਵਿਚਾਰਾਂ ਦੀ ਤਾਕਤ ਲੈ ਕੇ ਜਰੂਰ ਸਰਕਾਰ ਨਾਲ ਗੱਲ ਕਰਦੇ ਰਹਿੰਨੇ ਆ ਔਰ ਕਰ ਰਹੇ ਵੀ ਆ ਔਰ ਕਰਦੇ ਰਹੇ ਵੀ ਆ ਕਰਦੇ ਰਵਾਂਗੇ ਵੀ ਪਰੰਤੂ ਇਹ ਜਿਹੜੀ ਕਸ਼ਮਕਸ਼ਾ ਉਹਦੇ ਵਿੱਚ ਜਦੋਂ ਕਿਤੇ ਨਾ ਕਿਤੇ ਰਾਜਨੀਤੀ ਆ ਜਾਂਦੀ ਹੈ ਤੇ ਫਿਰ ਵਪਾਰੀ ਵਰਗ ਦੀ ਗੱਲ ਨੂੰ ਬਹੁਤਾ ਜਿਆਦਾ ਤਵੱਜੋ ਮਿਲਦੀ ਨਹੀਂ ਕਿਉਂਕਿ ਜੇ ਅਸੀਂ ਕਿਸੇ ਨੂੰ ਵੀ ਕਹੀਏ ਕਿ ਵੀ ਤੁਸੀਂ ਠੀਕ ਨਹੀਂ ਜਾਂ ਅਸੀਂ ਠੀਕ ਨਹੀਂ ਪਰ ਅਸੀਂ ਇੱਕ ਗੱਲ ਬਿਲਕੁਲ ਕਹਿੰਦੇ ਆ ਨਾ ਵਪਾਰੀ ਕਿਸਾਨਾਂ ਤੋਂ ਬਿਨਾ ਰਹਿ ਸਕਦਾ ਨਾ ਕਿਸਾਨ ਵਪਾਰੀ ਤੋਂ ਬਿਨਾ ਕਿਉਂਕਿ ਰਾਮਟੀਰੀਅਲ ਦੀ ਜਿਹੜੀ ਪਹਿਲੀ ਕੜੀ ਆ ਉਹ ਫਾਰਮਰ ਦੀ ਬਿਲਕੁਲ ਠੀਕ ਹੂੰ ਤੋਂ ਇਸ ਕਰਕੇ ਵਪਾਰੀ ਵਰਗ ਦਾ ਕੋਲੇ ਸਿਰਫ ਕਲਮ ਦੀ ਤਾਕਤ ਆ ਚਿੱਠੀਆਂ ਲਿਖਣ ਦਾ ਸਾਡਾ ਕੰਮ ਆ ਔਰ ਆਪ ਜੀ ਨੂੰ ਵੀ ਪਤਾ ਆ ਵੀ ਸਰਕਾਰ ਦੇ ਵਿੱਚ ਜਾ ਕੇ ਉਹ ਚਿੱਠੀਆਂ ਦਾ ਕਿੰਨਾ ਅਸਰ ਹੁੰਦਾ ਕਿਸੇ ਵੇਲੇ ਕੋਈ ਮੀਟਿੰਗ ਮਿਲੇਗੀ ਅਸੀਂ ਜਰੂਰ ਉੱਥੇ ਕਹਿ ਸੁਣ ਕਰਦੇ ਆਂਗੇ ਪਰ ਵੱਡਾ ਸੰਗਠਨ ਨਾ ਹੋਣ ਕਰਕੇ ਬਹੁਤੀ ਬੁਲੰਦ ਆਵਾਜ਼ ਦੇ ਨਾਲ ਇਸ ਗੱਲ ਨੂੰ ਕਰਨਾ ਥੋੜਾ ਮੁਸ਼ਕਲ ਲੱਗਦਾ ਮੁਸ਼ਕਲ ਲੱਗਦਾ ਚਲੋ 10 ਸਕਿੰਟ ਹੈ ਰਾਏ ਸਾਹਿਬ ਜਲਦੀ ਆਪਣੀ ਕੋਈ ਗੱਲ ਰੱਖਣਾ ਚਾਹੁੰਦੇ ਹੋ ਤੁਸੀਂ ਮੈਂ ਇਹੀ ਕਹਿਣਾ ਚਾਹੁੰਦਾ ਸੀ ਅਸੀਂ ਜਦੋਂ ਸਾਨੂੰ 1 ਮਹੀਨਾ ਪਹਿਲਾਂ ਵਪਾਰੀ ਵਰਗ ਅੰਬਾਲੇ ਵਾਲੇ ਮਿਲੇ ਸਾਰੇ ਕੱਪੜੇ ਵਾਲੇ ਵਪਾਰੀ ਹਾਂ ਅਸੂਰਪ੍ਰੀਤ ਜੀ ਕਿਹਾ ਸੀ ਕਿ ਤੁਸੀਂ ਅੱਗੇ ਲੱਗੋ ਸਾਡੀ ਜਿੱਤੇ ਹੈਲਪ ਦੀ ਜਰੂਰਤ ਅਸੀਂ ਨਾਲ ਆ ਤੁਸੀਂ ਇਹ ਸਾਡੀ ਗੱਲੇ ਨਾ ਕਰੋ ਬੇਸ਼ੱਕ ਕਿਸਾਨਾਂ ਨਾਲ ਗੱਲ ਮਕਾਓ ਨਾ ਮਕਾਓ ਸਾਡਾ ਕੋਈ ਮਸਲਾ ਨਹੀਂ ਜੀ ਵਪਾਰੀ ਵਰਗ ਸਿਰ ਬੰਨਾ ਕਵੇ ਕਿ ਜਿਹੜੀ ਸਰਵਰ ਸੋਰ ਕਿਸਾਨ ਨੇ ਖਾਲੀ ਛੱਡੀ ਸਾਨੂੰ ਉਹ ਖੋਲ ਦਿਓ ਇੱਕ ਪਾਸਾ ਸੜਕ ਦਾ ਖੋਲ ਦਿਓ ਇੱਕ ਪਾਸਾ ਅਬ ਆਪਣੇ ਹਰਪੀਜੀ ਇੱਕ ਸਾਈਡ ਜਿਹੜੀ ਆ ਬਿਲਕੁਲ ਖਾਲੀ ਪਈ ਆ ਜੀ ਤੁਰ ਤੱਕ ਮੋਰੇ ਦੀਵਾਰ ਹੈ ਕਿਸਾਨ ਕਿਤੇ ਰਸਤੇ ਚ ਨਹੀਂ ਬੈਠਾ ਹੋਇਆ ਸੋ ਇਹਨਾਂ ਨੂੰ ਕਹਾਂ ਜੀ ਤੁਸੀਂ ਖਿਲਾਓ ਅਸੀਂ ਤੁਹਾਡੇ ਨਾਲ ਆ ਜਿੱਥੇ ਜਾਣ ਦੀ ਜ਼ਰੂਰਤ ਹੈ ਬਿਲਕੁਲ ਇਹ ਨਹਿਮਾਸ ਦਾ ਰਿਸ਼ਤਾ ਵਪਾਰੀ ਸਾਡੇ ਭੈਣਾ ਭਰਾ ਨੇ ਉਹਨਾਂ ਦੇ ਵੀ ਬੱਚੇ ਜਿਹੜੇ ਸਾਡੇ ਪੁੱਤ ਭਤੀਜੇ ਨੇ ਸੋ ਇਸ ਕਰਕੇ ਅਸੀਂ ਕਿਸੇ ਦੇ ਵੀ ਪਰਿਵਾਰ ਦੀ ਰੋਜ਼ੀ ਰੋਟੀ ਤੇ ਨਹੀਂ ਕਦੇ ਵੀ ਰੁਕਾਵਟ ਬਣਨਾ ਇਸ ਕਰਕੇ ਜੀ ਉਹਨਾਂ ਕੋਲ ਇੱਕ ਸਵਾਲ ਬੜਾ ਇੰਪੋਰਟੈਂਟ ਆਇਆ ਭਗਵੰਤਪਨ ਲਗਾਤਾਰ ਕਹਿੰਦੇ ਨੇ ਕਿ ਮੈਂ ਕਿਸਾਨਾਂ ਨਾਲ ਖੜਾ ਹੋਇਆ ਹਾਂ ਕਿਸਾਨਾਂ ਨਾਲ ਮੀਟਿੰਗਾਂ ਤੇ ਵਿੱਚ ਵੀ ਜਾਂਦਾ ਰਿਹਾ ਇੱਕ ਪਾਸੇ ਤਾਂ ਉਹ ਕਿਸਾਨਾਂ ਦੇ ਨਾਲ ਖੜੇ ਹੋਣ ਦੀ ਗੱਲ ਕਰਦੇ ਨੇ ਹਮਾਇਤ ਵੀ ਕਰਦੇ ਨੇ ਤੁਹਾਡੀ ਦੂਜੇ ਪਾਸੇ ਉਹਨਾਂ ਦਾ ਐਮਐਲਏ ਤੁਹਾਡੇ ਖਿਲਾਫ ਛੜਜੰਤਰ ਰਚ ਰਿਹਾ ਇਹ ਦੋਵੇਂ ਚੀਜ਼ਾਂ ਕਿਵੇਂ ਇਕੱਠੀਆਂ ਹੋ ਰਹੀਆਂ ਨੇ ਕਿ ਇਹਦੀ ਜਾਣਕਾਰੀ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਹੈ ਨਹੀਂ ਹਰਪ੍ਰੀਤ ਜੀ ਬੜੀ ਹਾਸੋ ਹੀ ਨਹੀਂ ਗੱਲ ਹੋਊਗੀ ਜਿਹੜੀ ਮੈਂ ਮਾਫੀ ਚਾਹਾਂ ਜਿਹੜੀ ਤੁਸੀਂ ਗੱਲ ਕਹੀ ਆ ਹੂੰ ਭਗਵੰਤ ਮਾਨ ਕਿੱਥੋਂ ਹੋ ਗਿਆ ਜੀ ਸਾਡੇ ਨਾਲ ਭਗਵੰਤ ਮਾਨ ਡਰਾਮੇ ਬਾਜ਼ ਡਰਾਮੇ ਕਰਦਾ ਹੈ ਸਾਡਾ ਮੁੱਖ ਮੰਤਰੀ ਬੜਾ ਤਕੜਾ ਦਾ ਡਰਾਮੇ ਬਾਜ਼ ਉਹ ਕਿਵੇਂ ਤੁਸੀਂ ਦੇਖੋ ਜਿਸ ਦਿਨ ਸਾਡੇ ਤੇ ਅਟੈਕ ਹੋਇਆ 13 14 ਨੂੰ ਜੀ ਸਾਡੀ ਹੱਦ ਦੇ ਅੰਦਰ ਉਨੀ 300 500 ਮੀਟਰ ਅੰਦਰ ਆ ਕੇ ਡਰੋਨ ਆ ਕੇ ਸਾਡੇ ਤੇ ਉਹ ਜਿਹੜੇ ਟਾਇਰ ਗੈਸ ਦੇ ਗੋਲੇ ਸਿੱਟਦਾ ਸੀ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਜੇ ਹਰਿਆਣੇ ਦੀ ਪੁਲਿਸ ਹੈ ਉਹਨਾਂ ਦੀ ਹੱਦ ਦੇ ਅੰਦਰ ਉਹ ਜੋ ਮਰਜੀ ਸਿੱਟਣ ਜੇ ਅਸੀਂ ਬੜੀਏ ਤਾਂ ਪੰਜਾਬ ਦੀ ਹੱਦ ਅੰਦਰ ਕਿਵੇਂ ਸਿੱਟ ਜਾਣ ਫਿਰ ਜਿਸ ਦਿਨ ਕਿਹਨੂੰ ਸਾਡੇ ਤੇ ਹਮਲਾ ਹੋਇਆ 2 ਕਿਲੋਮੀਟਰ ਪਿੱਛੇ ਇਹਨੇ ਆਪਣੀ ਗੋਰ ਸਟਾ ਲਈ ਮੁੱਖ ਮੰਤਰੀ ਨੇ ਪੁਲਿਸ ਨੂੰ ਸੱਜਿਆ 2 ਕਿਲੋਮੀਟਰ ਤੁਸੀਂ ਪਿੱਛੇ ਹੋ ਜਾਓ ਇੱਕ ਪੁਲਿਸ ਕਰਮਚਾਰੀ ਨੇ ਅਗੇ ਰਿਆ ਇਹਦਾ ਮਤਲਬ ਮਿਲੀਭੁਗਤ ਸੀ ਇਹ ਤਾਂ ਸਿਰਫ ਜੀ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਝੂਠ ਬੋਲ ਕੇ ਬੜ ਬੜੀਆਂ ਗੱਲਾਂ ਕਰਕੇ ਇਹ ਕਿਕਲੀਆਂ ਪਾ ਕੇ ਕਦੇ ਹੋ ਡਰਾਮੇ ਕਰਕੇ ਇਹ ਲੋਕਾਂ ਨੂੰ ਤੁਸੀਂ ਵੇਖੋ ਨਾ ਜੀ ਮੈਂ ਇਹ ਗੱਲ ਇਸ ਮਿਸ਼ਨ ਨਾਲ ਜੁੜੀ ਹੋ ਨਹੀਂ ਪਰ ਤੁਸੀਂ ਸੁਣਿਆ ਹੋਊਗਾ ਜਦੋਂ ਕਣਕਾਂ ਦਾ ਨੁਕਸਾਨ ਹੋਇਆ ਹੜ ਆਏ ਤਬਾਹ ਹੋਇਆ ਫਸਲਾਂ ਤੇ ਕਹਿੰਦਾ ਸੀ ਮੁਆਵਜ਼ਾ ਦੇ ਦਿੱਤਾ ਫਸਲ ਖੇਚ ਦੇ ਮੁਆਵਜ਼ਾ ਜੀਬ ਸੀ ਮੈਨੂੰ ਦੱਸੋ ਕਿਸੇ ਨੂੰ ਮੁਆਵਜ਼ਾ ਮਿਲਿਆ ਕਿਸਾਨ ਨੂੰ ਉਹ ਕੁਕੜੀ ਬੱਕਰੀ ਦਾ ਦੂਰ ਦੀ ਗੱਲ ਰਹਿ ਗਈ ਖੇਤਾਂ ਦਾ ਮੁਆਵਜ਼ਾ ਨਹੀਂ ਮਿਲਿਆ ਜਿਹੜਾ ਭਾਰਤ ਸਰਕਾਰ ਕੋਲੋਂ ਲਿਆਉਣਾ ਸੀ ਵੱਧ ਕਹਿ ਕੇ ਉਹ ਇਹ ਕਹਿ ਕੇ ਠੁਕਰਾ ਤੁਹਾਡੇ ਕੋ ਪੈਸੇ ਬੜਿਆ ਅਸੀਂ ਇਹਨੂੰ ਕਿਹਾ ਸਾਡੇ ਮੁੱਖ ਮੰਤਰੀ ਨੂੰ ਵੀ ਭਾਈ ਮੁੱਖ ਮੰਤਰੀ ਸਾਹਿਬ ਉਹ ਨਹੀਂ ਲੈ ਲਿਆ 4500 ਕਰੋੜ ਹਿਮਾਚਲ ਵਾਲਿਆਂ ਨੇ ਇਹ ਲੈ ਕੇ ਆਉਂਦਾ 219 ਕਰੋੜ ਦੇਖੋ ਨਾ ਨੁਕਸਾਨ ਪੰਜਾਬ ਦਾ ਹੁੰਦਾ ਵੱਧ ਵੱਧ ਤੋਂ ਸਿੱਧਾ ਮੁੱਖ ਮੰਤਰੀ ਸ਼ੇਰਪੋ ਚੁਟਕਲੇ ਸੁਣਾਉਣ ਜੋਗਾ ਲੋਕਾਂ ਨੂੰ ਟਕਹਲੀਆਂ ਨਾਲ ਪਰਮਾਉਣ ਜੋਗਾ ਉਹ ਕੱਖ ਨਹੀਂ ਕਰਦਾ ਲੋਕਾਂ ਨੂੰ ਗੁੰਮਰਾਹ ਕਰਦਾ ਕਿਸੇ ਕਿਸਾਨ ਕਿਸੇ ਮਜ਼ਦੂਰ ਕਿਸੇ ਸਰਵਿਸਮੈਨ ਅੱਜ ਤੁਸੀਂ ਵੇਖੋ ਬਿਜਲੀ ਡਿਪਾਰਟਮੈਂਟ ਉਹ ਸਟ੍ਰਾਈਕ ਤੇ ਬੈਠਾ ਹੈ ਸਾਡੀਆਂ ਭੈਣਾਂ ਉਹ ਮੈਂ ਅੱਜ ਐਸਐਸਪੀ ਗਿਆ ਸੀ ਕਪੂਰਤਲਾ ਕੰਮ ਸੀ ਥੋੜਾ ਉਹ ਉਹਦੇ ਬਾਹਰ ਸਾਡੀਆਂ ਭੈਣਾਂ ਬੈਠੀਆਂ ਨੇ ਧਰਨਾ ਲਾ ਕੇ ਰੀ ਪਿਛਾ ਕੇ ਤੁਸੀਂ ਦੇਖੋ ਸਾਰੇ ਵਰਗ ਦੁਖੀ ਨੇ ਇਹਨੇ ਕੀਤਾ ਕੱਖ ਨਹੀਂ ਹੁੰਦਾ ਇਹਨਾਂ ਦੀ ਵੀਡੀਓ ਆ ਗਈ ਜੀ ਅੱਜ ਇੱਕ ਮੰਥਨ ਕਰਦਿਆਂ ਦੀ ਇਹਨਾਂ ਦੇ ਘਰਲੇ ਕਹਿੰਦਾ ਵੀ ਤੁਸੀਂ ਦੱਸੋ ਉਹ ਵੀਡੀਓ ਆ ਗਈ ਜੀ ਜਦੋਂ ਹਾਰ ਕੀਤਾ ਨਹੀਂ ਪਏ ਸੀ ਹਾਰ ਗਏ ਦਸ ਸੀਤਾ ਕਿਵੇਂ ਹਾਰ ਗਏ ਉਹ ਵੀਡੀਓ ਨੂੰ ਡਿਲੀਟ ਕਰਤੀ ਆ ਉਹ ਚੈਂਪੀਨ ਇਹਨਾਂ ਦਾ ਮੌਜੂਦਾ ਐਮਐਲਏ ਆਪ ਦਾ ਕਹਿੰਦਾ ਉਹ ਕਹਿੰਦਾ ਤੁਸੀਂ ਦੱਸੋ ਢਾਈਆਂ ਸਾਲਾਂ ਚ ਕੀਤਾ ਕੀ ਹੈ ਲੋਕਾਂ ਦਾ ਤੇ ਲੋਕ ਤੁਹਾਨੂੰ ਵੋਟਾਂ ਕਿਵੇਂ ਪਾ ਦੇਣ ਇਹਨਾਂ ਨੂੰ ਐਮਐਲਏ ਕਹਿਣਾ ਪੈ ਜੀ ਇਹਨਾਂ ਦੇ ਵਿੱਚ ਪਤਾ ਲੱਗ ਰਿਹਾ ਕਿ ਉਹ ਇਹਨਾਂ ਨੂੰ ਜੋ ਕੇਜਰੀ ਵਾਲਾ ਇਸ਼ਾਰਾ ਕਰਦਾ ਜੀ ਇਹ ਇਹ ਬੜਾ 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 ਗੰਭੀਰ ਵਿਸ਼ਾ ਹੈਗਾ ਕਿਉਂਕਿ ਇਸ ਮੋਰਚੇ ਨੂੰ ਤਾਰਪੀਡੋ ਕਰਨ ਦੀ ਜੇ ਕੋਸ਼ਿਸ਼ ਹੋਈ ਹੈ ਤਾਂ ਬੜਾ ਗੰਭੀਰ ਵਿਸ਼ਾ ਹੈ ਇਹਦੀ ਜਾਂਚ ਵੀ ਹੋਣੀ ਚਾਹੀਦੀ ਜਿਸ ਦੀ ਡਿਮਾਂਡ ਇਹਨਾਂ ਨੇ ਪੁਲਿਸ ਤੋਂ ਕੀਤੀ ਵੀ ਹੈ ਬਹੁਤ ਬਹੁਤ ਧੰਨਵਾਦ ਦੋਵੇਂ ਮਹਿਮਾਨਾਂ ਦਾ ਇਸ ਪੂਰੀ ਵਿਚਾਰ ਚਚਾ ਜੁੜੇ ਰਹਿਣ ਦੇ ਲਈ ਕਿਉਂਕਿ ਲੰਬੇ ਸਮੇਂ ਤੋਂ ਸ਼ਾਂਤੀਪੂਰਵਕ ਚੱਲ ਰਿਹਾ ਇਸ ਆंदोलਨ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਆ ਹਿੰਸਕ ਕਰਨ ਦੀ ਕੋਸ਼ਿਸ਼ ਕੁਝ ਤਰ੍ਹਾਂ ਵੱਲੋਂ ਕੀਤੀ ਹੋਈ ਹੋ ਸਕਦੀ ਹੈ ਉਸ ਦੀ ਜਾਂਚ ਇਲਜ਼ਾਮ ਜਿਹੜਾ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਇਹਨਾਂ ਕਿਸਾਨਾਂ ਨੇ ਚੁੱਕਿਆ ਕਿ ਮਾਈਨਿੰਗ ਦਾ ਕੰਮ ਰੁਕਿਆ ਗੈਰਕਾਨੂੰਨੀ ਤਰੀਕੇ ਨਾਲ ਹੁੰਦੇ ਕੰਮ ਰੁਕ ਗਏ ਨੇ ਇਸ ਤਰਨੇ ਦੇ ਕਰਕੇ ਇਸ ਕਰਕੇ ਉਹ ਇਸ ਤਰਨੇ ਨੂੰ ਚਕਾਉਣ ਦੀ ਫਰਾਖ ਦੇ ਵਿੱਚ ਨੇ ਦੇਸ਼ ਦੇ ਨੂੰ ਬਾਕੀ ਖਬਰਾਂ ਲਈ ਬਣਰੋ ਪੀਡੀਐਸ ਨਿਊਜ਼ ਨਾਲ ਧੰਨਵਾਦ